ਔਰ ਜੀ ਤੁਸੀਂ ਜੁੜੇ ਹੋਏ Prime Punjab Media ਨਾਲ, ਮੈਂ ਤੁਹਾਡਾ ਹੋਸਟ ਦੋਸਤ ਜੈਕ ਸਿੰਘ ਸੇਖੋਂ। ਗੱਲਬਾਤ ਕਰਾਂਗੇ ਆਪਾਂ ਭਾਈ ਗਜਿੰਦਰ ਹੋਰਾਂ ਦੀ, ਜਿਨ੍ਹਾਂ ਨੇ ਸਾਰੀ ਉਮਰ ਆ ਜਲਾਵਤਨੀ ਦੇ ਵਿੱਚ ਕੱਢੀ ਆ, ਪਾਕਿਸਤਾਨ ਦੇ ਵਿੱਚ ਕੱਢੀ ਆ। ਕੀ ਕਾਰਨ ਬਣੇ, ਕਿਹੜੀਆਂ ਗੱਲਾਂ ਕਰਕੇ ਉਹਨਾਂ ਨੂੰ ਦੇਸ਼ ਤੋਂ, ਪੰਜਾਬ ਤੋਂ, ਜਨਮ ਭੋਏ ਤੋਂ ਦੂਰ ਰਹਿਣਾ ਪਿਆ, ਜ਼ਰੂਰ ਅਸੀਂ ਇਹਨਾਂ ਦੀ ਵੀ ਗੱਲਬਾਤ ਕਰਨੀ ਆ। ਸਮਾਂ ਆਪਣੇ ਕੋਲ ਸਿਰਫ ਦੋ ਦਿਨ ਦਾ ਹੁੰਦਾ, ਮੁੱਦੇ ਆਪਣੇ ਕੋਲੇ ਬਹੁਤ ਹੁੰਦੇ ਆ ਔਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੇ ਸਾਰਥਕ ਚੀਜ਼ਾਂ ਨੇ, ਸਾਰਥਕ ਗੱਲਾਂ ਬਾਤਾਂ ਨੇ, ਵੱਧ ਤੋਂ ਵੱਧ ਦੋ ਦਿਨਾਂ ਦੇ ਸ਼ੋਅ ਦੇ ਵਿੱਚ ਤੁਹਾਡੇ ਲਈ ਕਵਰ ਕੀਤੀਆਂ ਜਾਣ। ਗੱਲ ਅਸੀਂ ਕਰਨੀ ਆ ਸਾਡੇ ਸੰਘਰਸ਼ੀ ਯੋਧਿਆਂ ਦੀ। ਤੁਸੀਂ ਆਏ ਹੋ, ਮੈਂ ਆਏ ਹਾਂ, ਅਸੀਂ ਅਸੀਂ ਕੈਨੇਡਾ ਦੇ ਵਿੱਚ ਆਏ ਹਾਂ ਔਰ ਸਾਡੀ ਇੱਥੇ ਕੋਈ ਕੋਈ ਮਜਬੂਰੀ ਨਹੀਂ, ਅਸੀਂ ਐਨੀ ਟਾਈਮ ਵਾਪਸ ਜਾ ਸਕਦੇ ਹਾਂ। ਅਸੀਂ ਪੰਜਾਬ ਤੋਂ ਆਏ ਹਾਂ, ਆਪਣੀ ਮਰਜ਼ੀ ਨਾਲ ਆਏ ਹਾਂ, ਚੰਗੇ ਭਵਿੱਖ ਲਈ ਆਏ ਹਾਂ, ਵੱਧ ਪੈਸੇ ਲਈ ਆਏ ਹਾਂ, ਵਧੀਆ ਫਿਊਚਰ ਲਈ ਆਏ ਹਾਂ, ਬਟ ਸਾਡੇ ਤੇ ਕੋਈ ਬੰਦਿਸ਼ ਨਹੀਂ, ਕੋਈ ਰੋਕ ਟੋਕ ਨਹੀਂ। ਜਦੋਂ ਦਿਲ ਚਾਹੇ ਤੁਸੀਂ ਵਾਪਸ ਪੰਜਾਬ, ਆਪਣੇ ਪਿੰਡ, ਆਪਣੇ ਘਰ, ਆਪਣੇ ਖੇਤਾਂ ਦੇ ਵਿੱਚ ਜਾ ਸਕਦੇ ਹੋ। ਬਟ ਕੀ ਕਦੇ ਸੋਚਿਆ ਕਿਸੇ ਵਿਅਕਤੀ ਨੇ ਸਾਰੀ ਉਮਰ ਜਨਮ ਭੋਏ ਤੋਂ ਦੂਰ ਕਰ ਦਿੱਤੀ ਹੋਵੇ, ਉਹ ਕਾਹਦੇ ਲਈ ਕਰ ਦਿੱਤੀ ਹੈ? ਕੋਈ ਵਿਅਕਤੀ ਸ਼ੌਂਕ ਨਾਲ ਨਹੀਂ ਜਾਂਦਾ, ਕੋਈ ਇਕੱਲਾ ਕੀ ਕਾਰਨ ਬਣੇ ਨੇ? ਅਸੀਂ ਅਸੀਂ ਗੱਲਬਾਤ ਕਰਨੀ ਆ ਸਾਡੇ ਸੰਘਰਸ਼ੀ ਯੋਧੇ ਭਾਈ ਗਜਿੰਦਰ ਸਿੰਘ ਹੋਰਾਂ ਦੀ। ਔਰ ਕੌਣ ਸਨ ਭਾਈ ਗਜਿੰਦਰ ਸਿੰਘ ਜੀ? ਸਿੱਖੀ ਕੌਮ ਦੇ ਵਿੱਚ, ਸਿੱਖ ਕੌਮ ਦੇ ਵਿੱਚ ਇਹਨਾਂ ਦਾ ਕੀ ਯੋਗਦਾਨ ਆ? ਨਵੀਂ ਪੀੜ੍ਹੀ ਨੂੰ ਇਨਕਲੂਡਿੰਗ ਮੀ, ਸਾਨੂੰ ਬਹੁਤਿਆਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਕਿ ਉਹਨਾਂ ਦਾ ਸੰਘਰਸ਼ੀ ਜੀਵਨ ਕੀ ਸੀ, ਕੌਮ ਲਈ ਉਹਨਾਂ ਨੇ ਕੀ ਕੀਤਾ, ਕਿਸ ਤਰ੍ਹਾਂ ਨੇ ਉਹਨਾਂ ਨੇ ਜ਼ਿੰਦਗੀ ਬਤੀਤ ਕੀਤੀ। ਬਾਅਦ ਵਿੱਚ ਪਾਕਿਸਤਾਨ ਦੇ ਵਿੱਚ ਸਾਰੀ ਉਮਰ ਉਹਨਾਂ ਨੇ ਆਪਣੀ ਬਿਤਾਈ ਆ, ਆਖਰੀ ਪਲਾਂ ਤੱਕ, ਆਖਰੀ ਸਾਹ ਤੱਕ ਗੁਰੂ ਨਾਨਕ ਦੀ ਉਸ ਧਰਤੀ ਦੇ ਉੱਪਰ ਰਹੇ ਨੇ। ਤੇ ਜ਼ਰੂਰ ਇਹਦੀ ਆਪਾਂ ਜ਼ਿਆਦਾ ਗੱਲਬਾਤ ਕਰਨੀ ਆ ਭਾਈ ਗਜਿੰਦਰ ਸਿੰਘ ਹੋਰਾਂ ਦੀ। ਮੇਰੇ ਨਾਲ ਬਰੈਂਪਟਨ ਤੋਂ ਆਪਣੇ ਨਾਲ ਕੈਨੇਡਾ ਤੋਂ ਸਿੱਖ ਐਕਟਿਵਿਸਟ ਨੇ ਭੁਪਿੰਦਰ ਸਿੰਘ ਢਿੱਲੋਂ ਜੀ, ਉਹ ਆਪਣੇ ਨਾਲ ਲਾਈਨ ਤੇ ਨੇ, ਉਹ ਆਪਾਂ ਨੂੰ ਉਹਨਾਂ ਦੇ ਜੀਵਨ ਬਾਰੇ ਝਾਤ ਪਾਉਣਗੇ। ਤੁਸੀਂ ਕੋਈ ਸਵਾਲ ਕਰਨਾ ਹੋਵੇ, ਕੋਈ ਆਪਣੇ ਵਿਚਾਰ ਰੱਖਣੇ ਹੋਣ, ਨੰਬਰ ਸਟੂਡੀਓ ਦਾ ਨੌਂ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਜ਼ੀਰੋ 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 ਦੋ। ਭੁਪਿੰਦਰ ਸਿੰਘ ਜੀ, ਤੁਹਾਡਾ Prime Punjab Media ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਜੀ ਭਾਜੀ, ਤੁਹਾਡਾ ਤੁਹਾਨੂੰ ਤੇ ਤੁਹਾਡੇ ਸੁਣਨ ਵਾਲੇ ਜਿੰਨੇ ਵੀ ਸਰੋਤੇ ਉਹਨਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੁਪਿੰਦਰ ਸਿੰਘ ਜੀ, ਅਸੀਂ ਗੱਲ ਕਰਨੀ ਚਾਹੁੰਦੇ ਹਾਂ ਸਾਡੇ ਇੱਕ ਇਦਾਂ ਦੇ ਸਿੱਖ ਸੰਘਰਸ਼ੀ ਯੋਧੇ ਦੀ, ਭਾਈ ਗਜਿੰਦਰ ਸਿੰਘ ਹੋਰਾਂ ਦੀ।
ਹਾਂਜੀ
ਲੋਕ ਉਹਨਾਂ ਦੀਆਂ ਵੀਡੀਓਜ਼ ਦੇਖਦੇ ਰਹੇ ਨੇ, ਜੋ ਅੱਜ ਕੱਲ੍ਹ ਦੇ ਮੈਂ ਅਜੋਕੀ ਪੀੜ੍ਹੀ ਦੀ ਗੱਲ ਕਰ ਲਾਂ ਜਾਂ ਸੋਸ਼ਲ ਮੀਡੀਆ ਦੇ ਨਾਲ ਵੀ ਆਪਣੇ ਉਹ ਜਿਹੜੇ ਆ ਵਿਚਾਰ ਆ, ਆਪਣੀਆਂ ਭਾਵਨਾਵਾਂ ਉਹ ਲੋਕਾਂ ਤੱਕ ਲੈ ਕੇ ਆਉਂਦੇ ਰਹਿੰਦੇ ਸਨ। ਔਰ ਜੇ ਅਸੀਂ ਭਾਈ ਗਜਿੰਦਰ ਸਿੰਘ ਹੋਰਾਂ ਦੀ ਗੱਲ ਕਰੀਏ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ, ਜਾਂ ਤੁਸੀਂ ਪਹਿਲਾਂ ਉਹਨਾਂ ਦੀ ਲਾਈਫ ਦੇ ਬਾਰੇ ਜ਼ਰੂਰ ਦੱਸੋ ਕਿ ਕੌਣ ਸਨ ਭਾਈ ਗਜਿੰਦਰ ਸਿੰਘ ਜੀ ਔਰ ਇਹਨਾਂ ਨੂੰ ਪਾਕਿਸਤਾਨ ਦੇ ਵਿੱਚ ਜਿਹੜੀ ਆਪਣੀ ਸਾਰੀ ਉਮਰ ਆ ਕਿਉਂ ਬਤੀਤ ਕਰਨੀ ਪਈ?
ਦੇਖੋ ਜੀ, ਉਹਨਾਂ ਦਾ ਸਬਜੈਕਟ ਤੇ ਬਹੁਤ ਵੱਡਾ, ਪਰ ਜਿੰਨਾ ਕੁ ਆਪਣੇ ਕੋਲ ਸਮਾਂ ਆ ਤੇ ਜਿੰਨਾ ਕੁ ਅਸੀਂ ਪਿੱਛੇ ਪ੍ਰੋਗਰਾਮ ਵੀ ਕੀਤੇ ਇੱਥੇ ਪੋਲਿਟਿਕਸ ਪੰਜਾਬ ਤੇ ਵੀ ਉਹਨਾਂ ਤੇ ਪ੍ਰੋਗਰਾਮ ਕੀਤਾ, ਭਾਜੀ ਸੁਖਦੇਵ ਸਿੰਘ ਉਹਨਾਂ ਦਾ ਅੱਜ ਦੀ ਆਵਾਜ਼ ਤੇਰਾਂ ਸੌ ਵੀਹ ਐਮ ਤੇ ਚੱਲਦਾ, ਉੱਥੇ ਵੀ ਗੱਲਬਾਤ ਕੀਤੀ।
ਹਾਂਜੀ। ਹਾਂਜੀ।
ਸੋ ਅਸਲ 'ਚ ਜਦੋਂ ਕੋਈ ਇਹੋ ਜਿਹੀ ਗੱਲਬਾਤ ਕਰਨੀ ਹੁੰਦੀ ਤਾਂ ਦੋ ਚੀਜ਼ਾਂ ਹੁੰਦੀਆਂ ਖਾਸ ਕਿ ਉਹਨਾਂ ਦੀ ਜ਼ਿੰਦਗੀ ਇਹ ਸੀਗੀ ਕਿ ਜਿਸ ਤਰ੍ਹਾਂ ਇੱਕ ਸ਼ੇਰ ਆ ਵੀ ਕੁਛ ਉਹ ਇੱਕ ਸ਼ੇਰ ਆ, ਕੁਛ ਦਿਲ ਵਿੱਚ ਗਮ ਦਾ ਤੌਖ ਵੀ ਸੀ, ਕੁਝ ਹਾਕਮ ਸ਼ਹਿਰ ਦਾ ਜ਼ਾਲਮ ਸੀ, ਕੁਝ ਮੈਨੂੰ ਮਰਨ ਦਾ ਸ਼ੌਂਕ ਵੀ ਸੀ।
ਹੂੰ।
ਸੋ ਇਹਨਾਂ ਦੀ ਬੱਚੀ ਜਿਹੜੀ ਇਸ ਵੇਲੇ ਇੰਗਲੈਂਡ ਦੇ ਵਿੱਚ ਆ ਉਹ ਕੁਝ ਕੁਝ ਉਂਝ ਵੀ ਰਾਹਾਂ ਔਖੀਆਂ ਸਨ, ਕੁਝ ਦਿਲ ਵਿੱਚ ਗਮ ਦਾ ਤੌਖ ਵੀ ਸੀ, ਇੱਦਾਂ ਦਾ ਸ਼ੇਰ ਆ ਉਹ।
ਜੀ,
ਸੋ ਉਹ ਇਹਨਾਂ ਤੇ ਪੂਰਾ ਫਿੱਟ ਬੈਠਦਾ ਆ, ਕਿਉਂਕਿ ਜਦੋਂ ਪਤਾ ਹੋਵੇ ਸੀਨੇ ਉੱਤੇ ਛੇਕ ਪੈਣਗੇ ਤੇ ਜੰਗ ਜਾਣ ਵਾਲੇ ਲੋਕ ਆਮ ਨਹੀਂ ਹੁੰਦੇ।
ਜੀ। ਬਿਲਕੁਲ ਜੀ।
ਔਰ ਉੱਨੀ ਸੌ ਇਕਹੱਤਰ ਵਿੱਚ ਹੀ ਜਦੋਂ ਇਹ ਪਹਿਲੀ ਵਾਰੀ ਸਰਦਾਰ ਜਗਜੀਤ ਸਿੰਘ ਚੌਹਾਨ ਹੋਣਾ ਨੇ, ਵੈਸੇ ਤਾਂ ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਜਦੋਂ ਟ੍ਰੀਟੀ ਸਾਈਨ ਹੋਈ ਆ ਈਸਟ ਇੰਡੀਆ ਕੰਪਨੀ, ਉਸ ਤੋਂ ਬਾਅਦ ਦੋ ਅਗਸਤ ਅਠਾਰਾਂ ਸੌ ਅਠਵੰਜਾ ਨੂੰ ਉਹ ਸਾਰਾ ਜਿਹੜਾ ਰਾਜ ਭਾਗ ਸੀ ਉਹ ਉਸ ਵੇਲੇ ਕੁਈਨ ਵਿਕਟੋਰੀਆ ਨੂੰ ਟ੍ਰਾਂਸਫਰ ਕਰਤਾ ਗਿਆ ਬ੍ਰਿਟਿਸ਼ ਪਾਰਲੀਮੈਂਟ ਵੱਲੋਂ।
ਜੀ।
ਸੋ ਲੀਗਲ ਡਾਕੂਮੈਂਟੇਸ਼ਨ ਜਿਹੜੀ ਆ ਉਹ ਬੜੀ ਜ਼ਰੂਰੀ ਹੁੰਦੀ ਹੈ ਐਂਗਲੋ ਸੈਕਸਨ ਲਾ ਦੇ ਵਿੱਚ, ਜਿੱਥੇ ਵੀ ਐਂਗਲੋ ਸੈਕਸਨ ਲਾ ਹੁੰਦਾ।
ਜੀ।
ਸੋ ਪੇਪਰ ਵਰਕ ਜਿਹੜਾ ਆ, ਉਸ ਤੋਂ ਬਾਅਦ ਸੰਤ ਮਹਾਰਾਜ ਸਿੰਘ ਜਿਹੜੇ ਸਿੰਗਾਪੁਰ ਵਿੱਚ ਸੱਤ ਸਾਲ ਜੇਲ੍ਹ ਕੱਟ ਕੇ ਫਿਰ ਉਹ ਚੜ੍ਹਾਈ ਕਰ ਗਏ, ਉਹਨਾਂ ਨੂੰ ਜਲਾਵਤਨ ਕੀਤਾ ਗਿਆ ਸੀ।
ਜੀ।
ਸੋ ਉਸ ਤੋਂ ਹੀ ਲਗਾਤਾਰਤਾ ਦੇ ਨਾਲ ਬਾਬੇ ਬੰਦੇ ਬਹਾਦਰ ਤੋਂ ਜਦੋਂ ਇੱਕ ਜੁਸਤਜੂ ਕੌਮ ਦੇ ਵਿੱਚ ਔਰ ਇੱਕ ਰਾਜ, ਇੱਕ ਤਾਂ ਸਿਰਫ ਪ੍ਰੈਕਟੀਕਲ ਹੁੰਦੀ ਗੱਲ, ਇੱਕ ਸੌਰੀ ਹਾਈਪੋਥੈਟੀਕਲ, ਇੱਕ ਪ੍ਰੈਕਟੀਕਲ ਉਹਨੂੰ ਇੰਪਲੀਮੈਂਟ ਕਰਕੇ ਜਦੋਂ ਪੰਜਾਹ ਸੱਠ ਸਾਲ ਲਈ ਸਰਕਾਰੇ ਖਾਲਸਾ ਦੇ ਰੂਪ ਵਿੱਚ ਉਸ ਧਰਤੀ 'ਤੇ ਸਿੱਖਾਂ ਨੇ ਚਲਾ ਕੇ ਜਿਹੜਾ ਸੋਵਰਨਿਟੀ ਦਾ ਨਿੱਘ ਮਾਣਿਆ ਸੋ ਉਸ ਤੋਂ ਬਾਅਦ ਉਹ ਲਗਾਤਾਰਤਾ ਦੇ ਨਾਲ ਜਿਹੜੀ ਆ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਵਿੱਚੋਂ ਇੱਕ ਦਲ ਖਾਲਸਾ ਨਾਂ ਦੀ ਸਿੱਖਾਂ ਦੀ ਜਥੇਬੰਦੀ ਜਿਹਦੇ ਜਿਹਨੇ ਇਸ ਸੰਘਰਸ਼ ਨੂੰ ਚਲਾਇਆ, ਔਰ ਇਹਨਾਂ ਦੇ ਉੱਪਰ ਆਉਂਦੇ ਹੋਏ ਵਾਪਸ ਸਰਦਾਰ ਗਜਿੰਦਰ ਸਿੰਘ, ਕਿਉਂਕਿ ਸਾਡਾ ਮੁੱਦਾ ਉਹ ਨੇ।
ਜੀ। ਜੀ।
ਸੋ ਬਿਨਾਂ ਥੀਮ ਤੋਂ ਗੱਲ ਕੀਤਿਆਂ ਭਾਜੀ ਆਪਾਂ ਉਧਰ ਜਾ ਨਹੀਂ ਸਕਦੇ।
ਜੀ ਬਿਲਕੁਲ ਜੀ।
ਸੋ ਜਦੋਂ ਉੱਨੀ ਸੌ ਇਕਹੱਤਰ 'ਚ ਵੀ ਇਹਨਾਂ ਨੇ ਇੰਦਰਾ ਗਾਂਧੀ ਉੱਥੇ ਆਈ ਸੀ ਤਾਂ ਉਹ ਲੀਫਲੈਟਸ ਜਿਹੜੇ ਹੁੰਦੇ ਜਿੱਦਾਂ ਪੈਂਫਲੇਟਸ ਪੇਪਰ ਤੇ ਲਿਖ ਕੇ ਪ੍ਰਚਾਰ ਵੀ ਸਾਡਾ ਮੁਲਕ ਸੀਗਾ ਇੱਥੇ, ਸੋ ਉਹ ਕੀਤਾ।
ਹਾਂਜੀ।
ਉਸ ਤੋਂ ਬਾਅਦ ਫਿਰ ਉੱਨੀ ਸੌ ਇਕਿਆਸੀ ਦੇ ਵਿੱਚ ਜਿੰਨਾ ਕੁ ਬਰੀਫ ਮੈਂ ਉਹਨਾਂ ਦੀ ਸਟਰਗਲ ਬਾਰੇ ਦੇਖਿਆ ਸੰਤ ਜਰਨੈਲ ਸਿੰਘ ਦੇ ਅਰੈਸਟ ਹੋਣ ਤੋਂ ਬਾਅਦ ਤੇ ਜਿਹੜਾ ਚੌਕ ਮਹਿਤੇ ਦੇ ਵਿੱਚ ਗੋਲੀ ਚਲਾ ਕੇ ਪੁਲਿਸ ਨੇ ਕੋਈ ਸੋਲਾਂ ਦੇ ਕਰੀਬ ਲੋਕਾਂ ਨੂੰ ਗੋਲੀ ਮਾਰ ਕੇ ਨਿਹੱਥੇ ਲੋਕਾਂ ਨੂੰ ਮਾਰ ਦਿੱਤਾ ਸੀ ਉੱਥੇ ਇੱਕ ਰੈਲੀ ਦੇ ਵਿੱਚ, ਇਸ ਤਰ੍ਹਾਂ ਹੁਣ ਵੀ ਰੈਲੀਆਂ ਹੁੰਦੀਆਂ।
ਜੀ, ਜੀ। ਹਾਂਜੀ।
ਸੋ ਉਹਦਾ ਪ੍ਰੋਟੈਸਟ ਰਜਿਸਟਰ ਕਰਾਉਣ ਦੇ ਲਈ ਉਹਨਾਂ ਨੇ ਜਿਹੜਾ ਇੱਕ ਐਕਟ ਕੀਤਾ ਸੀ, ਜਿਹੜਾ ਕਿ ਕਿਸੇ ਪਲੇਨ ਨੂੰ ਏਅਰ ਇੰਡੀਆ ਦੀ ਫਲਾਈਟ ਟ੍ਰਿਪਲ ਵਨ ਮੇਰਾ ਖਿਆਲ ਉਹਦਾ ਨੰਬਰ ਸੀ ਉਹਨੂੰ ਹਾਈਜੈਕ ਕੀਤਾ।
ਜੀ,
ਉਹਨਾਂ ਦੇ ਪੈਸੇਂਜਰਸ ਦੇ ਲਾਹੌਰ ਨੂੰ ਲੈ ਕੇ ਗਏ ਤੇ ਉਹਨਾਂ ਦੇ ਪੈਸੇਂਜਰਸ ਦੇ ਜਿਹੜੇ ਵੀਡੀਓ ਜਿਹੜੇ ਕਿ ਦੂਸਰੇ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਆ ਏਅਰ ਹੋਸਟੈਸ, ਉਹਨਾਂ ਦੇ ਕਲਿੱਪ ਵੀ ਬੜੇ ਵੀਡੀਓ ਤੇ ਇਸ ਵੇਲੇ ਬਲੈਕ ਐਂਡ ਵਾਈਟ ਤੇ ਘੁੰਮ ਰਹੇ ਆ।
ਜੀ।
ਖੈਰ ਚਲੋ, ਉਹਨਾਂ ਨੇ ਜਿਸ ਤਰ੍ਹਾਂ ਇੰਦਰਾ ਗਾਂਧੀ ਨੂੰ ਛੁਡਾਉਣ ਦੇ ਲਈ ਦੋ ਕਿਸੇ ਬੰਦਿਆਂ ਨੇ ਜਹਾਜ਼ ਹਾਈਜੈਕ ਕੀਤਾ ਸੀ, ਬਾਅਦ 'ਚ ਫਿਰ ਉਹ ਐਮਪੀ ਬਣ ਗਏ ਸੀ ਇੰਦਰਾ ਗਾਂਧੀ ਦੀ ਪਾਰਟੀ ਦੇ ਵਿੱਚ ਇਲੈਕਸ਼ਨਾਂ ਤੋਂ ਬਾਅਦ।
ਜੀ
ਸੋ ਪਰ ਇਹਨਾਂ ਨੂੰ, ਇਹ ਚਾਰ ਜਣੇ ਸਨ, ਇਹਨਾਂ ਦੇ ਵਿੱਚੋਂ ਇਹਨਾਂ ਨੂੰ ਸਾਰਿਆਂ ਨੂੰ ਉਮਰ ਕੈਦ, ਸੌਰੀ ਚੌਦਾਂ ਸਾਲ ਦੀ ਕੈਦ ਹੋਈ ਪਾਕਿਸਤਾਨ ਦੀ ਜੇਲ੍ਹ ਵਿੱਚ।
ਜੀ।
ਫਿਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਤਕਰੀਬਨ ਇਸ ਇੰਨੇ ਕੁ ਸਾਲ ਦੇ ਵਿੱਚ ਉਹ ਜੇਲ੍ਹ ਤੋਂ ਬਾਹਰ ਆਏ, ਜਿਹੜੀ ਕਿ ਆਪਣੀ ਸਜ਼ਾ ਪੂਰੀ ਕਰਕੇ। ਲੇਕਿਨ ਉਹਨਾਂ ਦਾ ਜਿਹੜਾ ਪ੍ਰੋਟੈਸਟ ਸੀਗਾ, ਇਹ ਉਹਨਾਂ ਨੇ ਖੁਦ ਵੀ ਉਦੋਂ ਕਿਹਾ ਸੀਗਾ ਕਿ ਮੇਰਾ ਇਹ ਪ੍ਰੋਟੈਸਟ ਆ ਵੀ ਜੇ ਸਾਡੇ ਕੋਲ ਇਸ ਵੇਲੇ ਕੋਈ ਸਟੇਟ ਨਹੀਂ ਆ, ਕੋਈ ਮੀਡੀਆ ਨਹੀਂ ਆ, ਕੋਈ ਬਿਊਰੋਕ੍ਰੇਸੀ ਨਹੀਂ ਆ, ਕੋਈ ਡਿਪਲੋਮੇਸੀ ਨਹੀਂ ਆ, ਤੇ ਸਾਡੇ ਲੋਕਾਂ ਨੂੰ ਜਦੋਂ ਉੱਥੇ ਕਿਸੇ ਪ੍ਰੋਟੈਸਟ ਦੇ ਵਿੱਚ ਇੰਨੇ ਵੱਡੇ ਨੰਬਰਾਂ 'ਚ ਮਾਰ ਦਿੱਤਾ ਜਾਂਦਾ ਤੇ ਬਾਹਰ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੱਸਿਆ ਜਾਂਦਾ ਵੀ ਇਹ ਉਪਦਰਵੀ ਨੇ ਜਾਂ ਇਹ ਆਪਣੇ ਇੱਕ ਕਿਸੇ ਤਰ੍ਹਾਂ ਦੇ ਅਨਾਰਕਿਸਟ ਨੇ, ਐਕਸਟ੍ਰੀਮਿਸਟ ਨੇ, ਰੈਡੀਕਲਸ ਨੇ, ਜਦ ਕਿ ਉਹਨਾਂ ਦੇ ਮੁੱਦੇ ਜਿਹੜੇ ਆ ਉਸ ਵੇਲੇ ਬੜੇ ਡਿਫਰੈਂਟ ਸਨ ਸਿੱਖਾਂ ਦੇ।
ਜੀ। ਜੀ।
ਤਾਂਘ ਉਹਨਾਂ ਦੀ ਸੀਗੀ ਕਿ ਕਿਸੇ ਦੀ ਈਣ ਦੇ ਥੱਲੇ ਨਹੀਂ ਜੀਣਾ, ਕਿਸੇ ਦੀ ਆਪਣੀ ਜਿਹੜਾ ਕੰਮ ਵੀ ਕਰਨਾ ਆਪਣੀ ਮਰਜ਼ੀ ਦਾ ਕਰਨਾ ਤੇ ਰਹਿਣਾ ਵੀ ਆਪਣੀ ਆਜ਼ਾਦੀ ਦੇ ਨਾਲ ਆ, ਕਿਸੇ ਦੇ ਈਣ ਥੱਲੇ। ਸੋ ਉਹ ਜਿਹੜੀ ਇੱਕ ਤਾਂਘ ਸੀ ਉਹਨੂੰ ਜਦੋਂ ਵੀ ਕਿਤੇ ਸਿੱਖ ਪ੍ਰਗਟ ਕਰਦੇ ਸੀ, ਭਾਵੇਂ ਕਿਸਾਨ ਮੋਰਚਾ ਵੀ ਤੁਸੀਂ ਲਾ ਲਓ, ਉਹਦਾ ਤਰਜਮਾ ਵੀ ਇਹੀ ਹੁੰਦਾ ਆ।
ਜੀ। ਹਾਂਜੀ।
ਸੋ ਉਹਨਾਂ ਨੂੰ ਉਸ ਵੇਲੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਟਰਮੀਨੋਲੋਜੀ ਜਿਹੜੀ ਕਿ ਮੀਡੀਆ ਦੇ ਵਿੱਚ ਬਹੁਤ ਜ਼ਰੂਰੀ ਹੁੰਦੀ ਆ, ਕਿਸੇ ਵੀ ਇੱਦਾਂ ਦੀ ਲਹਿਰ ਨੂੰ ਕਿਸੇ ਨੂੰ ਕੁਛ ਕਹਿ ਦੇਣਾ, ਕਿਸੇ ਨੂੰ ਵੱਖਵਾਦ, ਕਿਸੇ ਨੂੰ ਇਹ ਕਮਿਊਨਲਿਜ਼ਮ ਕਹਿ ਦੇਣਾ ਵੀ ਇਹ ਫਿਰਕਾ ਪ੍ਰਸਤੀ ਕਰ ਰਹੇ ਆ।
ਜੀ।
ਸੋ ਇਹ ਹਮੇਸ਼ਾ ਹੀ ਜਿਹੜੀਆਂ ਹਕੂਮਤਾਂ ਹੁੰਦੀਆਂ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦੀਆਂ ਹੋਣ, ਉਹਨਾਂ ਦੀਆਂ ਇਹ ਆਦਤਾਂ ਹੁੰਦੀਆਂ ਵੀ ਸਟਰਗਲਿੰਗ ਲੋਕਾਂ ਨੂੰ ਜਿਹੜੇ ਸਟੈਂਡ ਅਪ ਕਰਦੇ, ਜਿੱਦਾਂ ਸੈਮੂਅਲ ਹੰਟਿੰਗਟਨ ਇੱਕ ਬੜੇ ਵੱਡੇ ਫਿਲਾਸਫਰ ਹੋਏ, ਉਹਨਾਂ ਨੇ ਆਪਣੀ ਬੁੱਕ ਵਿੱਚ ਲਿਖਿਆ ਸੀ ਕਿ ਜਿਹੜੇ ਸਿੱਖ, ਜਿਊਜ਼ ਤੇ ਮੋਰਮਨਸ ਜਿਹੜੇ ਆ ਕਦੀ ਵੀ ਸਟੇਟਸ ਕੋ ਨੂੰ ਐਕਸੈਪਟ ਨਹੀਂ ਕਰਦੇ ਜੇ ਇਹਨਾਂ ਨੂੰ ਕੋਈ ਦਬਾਅ ਨਾ ਆਵੇ।
ਜੀ।
ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ they will always move on, ਜਿਹੜੀ ਸਟ੍ਰਾਈਕ ਕਰਨਗੇ ਆਪਣੇ ਜਾਂ ਰੈਬਲ ਆ ਤੇ ਜਾਂ ਉਹ ਆਪਣੇ ਹੱਕੋ ਹਕੂਕ ਨੂੰ ਜਿਹੜਾ ਹੈ ਬਹਾਲ ਕਰਨਗੇ। ਇਹ ਨਹੀਂ ਵੀ ਜੇ ਕਿਸੇ ਨੇ ਕਣਕ ਸੌ ਰੁਪਈਏ ਕੁਇੰਟਲ ਚੱਕ ਲਈ, ਬਾਹਰ ਰੇਟ ਪੰਜ ਹਜ਼ਾਰ ਆ ਤੇ ਉਹਦੇ ਤੇ ਵੀ ਚੁੱਪ ਕਰਕੇ ਸਿਰ ਨੀਵਾਂ ਕਰ ਲੈਣਾ।
ਜੀ।
ਜੇ ਬਾਹਰੋਂ ਅਕਬਰ ਆ ਗਿਆ, ਜੋਧਾ ਬਾਈ ਤਿਆਰ ਕਰਕੇ ਉਹਨੂੰ ਦੇ ਦੇਣੀ। ਜੇ ਐਚ ਐਸ ਟੀ ਲਾਤੀ, ਚੁੱਪ ਕਰਕੇ ਕਹਿਣਾ ਚਲੋ ਜੀ ਲੱਗ ਗਈ, ਕੀ ਕਰੀਏ।
ਜੀ।
ਤੇ ਜੇ ਨੋਟਬੰਦੀ ਕਰ ਦਿੱਤੀ, ਜਿਹੜੀ ਕਿ ਬਹੁਤ ਵੱਡੀ ਗੱਲ ਹੁੰਦੀ, ਕਈ ਮੁਲਕਾਂ ਨੂੰ ਸਾਲਾਂ ਤੱਕ ਉਹਦਾ ਅਨਾਉਂਸਮੈਂਟ ਕਰਨੀ ਪੈਂਦੀ, ਤਾਂ ਚੁੱਪ ਕਰਕੇ ਬਹਿ ਗਏ, ਚਲੋ ਜੀ ਨੋਟਬੰਦੀ ਹੋ ਗਈ।
ਜੀ। ਹੂੰ ਹੂੰ।
ਸੋ ਜੇ ਚੀਨ ਤੇਜਪੁਰ ਤੱਕ ਆ ਗਿਆ ਉੱਨੀ ਸੌ ਬਾਹਠ ਤੇ, ਤਾਂ ਉੱਥੋਂ ਗੱਡੀਆਂ 'ਚ ਬਹਿ ਗਏ ਸਾਰੀਆਂ ਜਿਹੜੀਆਂ ਟ੍ਰੇਨਾਂ ਦੇ ਵਿੱਚ ਭਰ ਕੇ ਵੀ ਚਲੋ ਮੁਗਲਾਂ ਵਾਂਗੂ ਚੀਨ ਹੁਣ ਆ ਗਿਆ। ਉਹ ਤਾਂ ਚਲੋ ਅਮਰੀਕਾ ਨੇ ਮੂਵ ਕੀਤਾ ਉੱਥੋਂ ਤੇਜਪੁਰ ਤੋਂ, ਚੀਨ ਨੇ ਆਪਣੇ ਆਪ ਹੀ ਸੀਜ਼ ਫਾਇਰ ਕਰਕੇ ਪਿੱਛੇ ਚਲੇ ਗਿਆ।
ਹੂੰ ਹੂੰ।
ਸੋ ਮੈਂ ਵਾਪਸ ਇਸ ਗੱਲ ਤੇ ਆਉਣਾ ਕਿ ਇਹਨਾਂ ਦੀ ਜਿਹੜੀ ਇੱਕ ਜ਼ਿੰਦਗੀ ਸੀ ਉਹ ਇੱਕ ਚਾਨਣ ਮਨਾਰਾ ਕਿੱਦਾਂ ਬਣੀ।
ਜੀ।
ਜਿਹੜੀ ਉਹਨਾਂ ਨੇ ਸਜ਼ਾ ਕੱਟ ਕੇ ਜਦੋਂ ਜਲਾਵਤਨੀ ਪਾਕਿਸਤਾਨ ਵਿੱਚ ਕੱਟੀ ਆ, ਔਰ ਉਦੋਂ ਉਹਨਾਂ ਨੇ ਪੇਪਰਾਂ ਦੇ ਵਿੱਚ ਜਿਹੜੀ ਸ਼ਾਇਰੀ ਦੇ ਨਾਲ, ਮੀਡੀਆ ਦੇ ਵਿੱਚ ਲੇਖ ਲਿਖ ਕੇ ਲਗਾਤਾਰਤਾ ਦੇ ਨਾਲ ਆਪਣਾ ਜੀਵਨ ਜਾਣੀ ਜਿਹੜਾ ਕਲਮ ਦਾ ਮੈਦਾਨ ਹੈ ਜੰਗ ਦੇ ਲਈ, ਉਹ ਵੀ ਖਾਲੀ ਨਹੀਂ ਛੱਡਿਆ।
ਹੂੰ ਹੂੰ ਜੀ
ਉਹਨਾਂ ਨੂੰ ਵੀ ਉਹ ਉੱਥੋਂ ਭਰਦੇ ਰਹੇ, ਵੀਡੀਓ ਤੱਕ ਭਰਦੇ ਰਹੇ, ਕਵਿਤਾਵਾਂ ਲਿਖਦੇ ਰਹੇ ਇੰਸਪਾਇਰ ਕਰਨ ਦੇ ਲਈ।
ਜੀ ਹੂੰ ਹੂੰ
ਹਾਲਾਂਕਿ ਉਹਨਾਂ ਨੂੰ ਕਿੰਨੀਆਂ ਹੀ ਵਾਰੀ ਉਹਨਾਂ ਨੇ ਕਿਹਾ ਵੀ ਤੁਸੀਂ ਗੁਲਾਮੀ ਕਬੂਲ ਕਰਕੇ ਸਿਰ ਝੁਕਾ ਕੇ, ਜਿੱਦਾਂ ਆਪਾਂ ਲੰਘਦੇ ਹਾਂ ਇਮੀਗ੍ਰੇਸ਼ਨ ਅਫਸਰਾਂ ਦੇ ਮੂਹਰਿਓਂ ਦਿੱਲੀ ਵਿੱਚ ਵੀ, ਏਦਾਂ ਨੀਵੀਂ ਪਾ ਕੇ ਤੁਸੀਂ ਲੰਘ ਜਾਓ ਤੇ ਜਿੱਦਾਂ ਉਹ ਤੁਹਾਨੂੰ ਕਹਿੰਦੇ ਆ, ਉਸ ਤੋਂ ਬਾਅਦ ਆਪਣੀ ਜ਼ਿੰਦਗੀ ਬਸਰ ਆਪਣੇ ਪਿੰਡਾਂ 'ਚ ਜਾ ਕੇ ਆਪਣੇ ਲੋਕਾਂ ਨੂੰ ਵੀ ਗੁਲਾਮੀ ਦੀ ਦਾਤ ਬਖਸ਼ੋ ਵੀ ਤੁਸੀਂ ਵੀ ਗੁਲਾਮ ਹੀ ਰਹੋ।
ਜੀ ਹੂੰ ਹੂੰ
ਜਿੱਦਾਂ ਸਿੱਖ ਇੱਕ ਗੱਲ ਨੂੰ ਜ਼ਰੂਰ ਸਮਝਣ ਕਿ ਚੜ੍ਹਦਾ ਪੰਜਾਬ ਤੇ ਲਹਿੰਦੇ ਪੰਜਾਬ ਵਿੱਚ ਜਿੰਨੀਆਂ ਸਾਡੀਆਂ ਜਾਇਦਾਦਾਂ ਸੀਗੀਆਂ, ਉਹ ਰਾਤੋਂ ਰਾਤ ਹੀ ਚੌਵੀ ਘੰਟੇ ਦੇ ਫੈਸਲੇ ਵਿੱਚ ਜਦੋਂ ਛੱਡਣੀਆਂ ਪਈਆਂ, ਬੜੇ ਬੜੇ ਸਟੇਸ਼ਨਾਂ ਦੇ ਸਟੇਸ਼ਨ ਜ਼ਮੀਨਾਂ ਦੇ ਮਰੱਬੇ ਤਿੰਨ ਤਿੰਨ ਸੌ ਪੰਜ ਪੰਜ ਸੌ ਮਰੱਬਾ ਜ਼ਮੀਨ ਜਿਹੜੀ ਆ, ਉਹ ਇੱਕ ਦੋ ਦੋ ਕੱਪੜਿਆਂ ਦੇ ਨਾਲ ਜਦੋਂ ਉੱਥੋਂ ਉੱਠ ਕੇ ਤੁਰੇ ਸੀ।
ਜੀ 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 ਜੀ
ਉਹ ਯਾਦ ਰੱਖਣ ਕਿ ਜਿੰਨਾ ਚਿਰ ਤੱਕ ਸਰਕਾਰੇ ਖਾਲਸਾ ਦੁਬਾਰਾ ਮੁਕਾਮ ਨਹੀਂ ਹੁੰਦੀ, ਜਿੱਦਾਂ ਇਜ਼ਰਾਈਲ ਜੂਆਂ ਨੇ ਬਣਾਇਆ, ਓਨਾ ਚਿਰ ਤੱਕ ਕੈਨੇਡਾ ਅਮਰੀਕਾ ਤੋਂ ਵੀ ਕਿਸੇ ਵੇਲੇ ਉਹਨਾਂ ਦਾ ਸਮਾਨ ਚੱਕਿਆ ਜਾ ਸਕਦਾ, ਜਿੱਦਾਂ ਜਰਮਨਸ ਦਾ, ਜੈਪਨੀਜ਼ ਦਾ ਸੈਕੰਡ ਵਰਲਡ ਵਾਰ ਦੇ ਵਿੱਚ ਇੱਥੇ ਕੈਂਪ ਲੱਗ ਗਏ ਸੀ।
ਜੀ
ਸੋ ਆਪਣੇ ਮੁਲਕ ਦੀ ਹੋਂਦ ਹੀ ਤੁਹਾਨੂੰ ਬਚਾਉਂਦੀ ਆ, ਚਾਹੇ ਉਹ ਪੰਜਾਬ ਤੋਂ ਬਾਅਦ ਭਾਰਤ ਵਿੱਚ, ਚਾਹੇ ਉਹ ਪੰਜਾਬ ਤੋਂ ਬਾਅਦ ਸਾਰੀ ਦੁਨੀਆ ਦੇ ਵਿੱਚ।
ਜੀ
ਇਹਦੇ ਵਿੱਚ ਇਹਦਾ ਸਭ ਤੋਂ ਵੱਡਾ ਉਦਾਹਰਨ ਆ ਸੈਕੰਡ ਵਰਲਡ ਵਾਰ ਦੀ ਪਰਸੀਕਿਊਸ਼ਨ ਤੋਂ ਬਾਅਦ ਦੁਨੀਆ ਦੀ ਸਭ ਤੋਂ ਪੜ੍ਹੀ ਲਿਖੀ ਔਰ ਅਮੀਰ ਕੌਮ ਯਹੂਦੀ ਕੌਮ ਦਾ ਇਹ ਫੈਸਲਾ ਕਿ ਜਿੰਨਾ ਚਿਰ ਤੱਕ ਜੇਰੂਸਲੇਮ ਦੇ ਵਿੱਚ ਤੈਲ ਅਵੀਵ ਪਹਿਲਾਂ ਸੌਰੀ ਉਤਰੇ ਸੀ ਜਾ ਕੇ, ਉਹ ਬੈਨ ਗੋਰੀਅਨ ਉਹਨਾਂ ਦੇ ਲੀਡਰ ਸੀ।
ਜੀ ਹੂੰ ਹੂੰ
ਚੌਦਾਂ ਮਈ ਉੱਨੀ ਸੌ ਅੜਤਾਲੀ ਨੂੰ ਉਹਨਾਂ ਦਾ ਫੈਸਲਾ ਸੀ ਕਿ ਜੇ ਮੁਲਕ ਨਹੀਂ ਬਣਾਉਂਦੇ ਦੁਨੀਆ ਦੇ ਸਭ ਤੋਂ ਸਿਆਣੇ ਲੋਕਾਂ ਦਾ, ਤਾਂ ਅਸੀਂ ਮਾਰੇ ਜਾਵਾਂਗੇ।
ਜੀ
ਔਰ ਦੁਨੀਆ ਦੇ ਸਭ ਤੋਂ ਮੂਰਖ ਲੋਕਾਂ ਦਾ ਫੈਸਲਾ ਇਹ ਹੁੰਦਾ ਵੀ ਟਾਈਮ ਪਾਸ ਕਰੋ, ਚਾਲੀ ਪੰਜਾਹ ਸਾਲ ਦੀ ਜ਼ਿੰਦਗੀ ਜਿਹੜੀ ਆ ਇਹ ਕੋਈ ਵੱਡੀ ਨਹੀਂ ਹੁੰਦੀ, ਕਿਉਂਕਿ ਮਨੁੱਖਤਾ ਦੀ ਉਮਰ ਬਹੁਤ ਵੱਡੀ ਆ।
ਹੂੰ ਹੂੰ ਜੀ
ਉਹ ਫਿਰ ਕਦੀ ਉੱਨੀ ਸੌ ਚੁਰਾਸੀ ਹੁੰਦਾ ਉਹਨਾਂ ਦੇ ਨਾਲ, ਸੰਤਾਲੀ ਤੋਂ ਬਾਅਦ ਜਦੋਂ ਜਿਹੜੇ ਕਹਿੰਦੇ ਸੰਤਾਲੀ 'ਚ ਬੜੀ ਮਾਰ ਖਾਧੀ, ਉੱਨੀ ਸੌ ਚੁਰਾਸੀ ਦੀ ਡਾਕੂਮੈਂਟਰੀ ਦੇਖੋ ਬਲੈਕ ਐਂਡ ਵਾਈਟ YouTube ਤੇ, ਉਹਨਾਂ ਲੋਕਾਂ ਦੀ ਇੰਨੀ ਮਾੜੀ ਹਾਲਤ ਆ ਕਿ ਤੁਸੀਂ ਧ੍ਰਿਗ ਕਹੋਗੇ ਆਪਣੇ ਆਪ ਨੂੰ ਵੀ ਜੇ ਕੋਈ ਤੁਹਾਡੇ ਤੇ ਤੁਹਾਡੇ ਵਿੱਚੋਂ ਕੋਈ ਇਹ ਬੰਦਾ ਕਹੇ ਵੀ ਕੋਈ ਗੱਲ ਨਹੀਂ ਤਾਂ ਕੀ ਹੋਇਆ, ਕੋਈ ਨਹੀਂ ਆਈ ਜਾਈ ਜਾਂਦੇ, ਆਮ ਆਦਮੀ ਪਾਰਟੀ ਨੂੰ ਲੈ ਆਉਂਦੇ, ਆਪਣੇ ਉੱਤੇ ਬਿਠਾ ਲੈਨੇ ਕਿਸੇ ਨੂੰ, ਉਹ ਨਹੀਂ ਹੋ ਸਕਦਾ।
ਹੂੰ ਹੂੰ ਜੀ ਜੀ
ਪਰ ਸੋ ਭਾਈ ਸਾਹਿਬ ਦੀ ਜਿਹੜੀ ਇਹ ਵਿਜ਼ਨ ਸੀ ਉਹ ਬਿਲਕੁਲ ਕਲੀਅਰ ਨਹੀਂ ਸੀ, ਬਲਰਡ ਨਹੀਂ ਸੀ।
ਜੀ
ਉਹਨਾਂ ਦਾ ਸਪਸ਼ਟ ਸੀ ਸਟੈਂਡ ਕਿ ਜਾਂ ਬਾਦਸ਼ਾਹਤ ਤੇ ਜਾਂ ਬਾਗੀ, ਔਰ ਉਹ ਬਾਗੀ ਹੀ ਰਹੇ।
ਹੂੰ ਹੂੰ ਜੀ
ਔਰ ਸਤੰਬਰ ਦੋ ਹਜ਼ਾਰ ਵੀਹ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਤੇ ਪੰਜ ਤਖਤਾਂ ਦੇ ਜਥੇਦਾਰਾਂ ਨੇ ਉਹਨਾਂ ਨੂੰ ਕੌਮੀ ਯੋਧਾ ਜਲਾਵਤਨ ਨਾਂ ਦੀ ਅਵਾਰਡ ਦੇਣ ਦਾ ਪਲਾਨ ਕੀਤਾ ਸੀਗਾ ਵੀ ਅਸੀਂ ਉਹਨਾਂ ਨੂੰ ਇਹ ਪਲਾਨ ਦੇਣਾ।
ਜੀ
ਸੋ ਗੱਲ ਉਹ ਹੁੰਦੀ ਜਿਹੜਾ ਦੁਸ਼ਮਣ ਦੇ ਵੀ ਸਿਰ ਚੜ੍ਹ ਕੇ ਬੋਲੇ।
ਹੂੰ ਹੂੰ
ਸੋ ਉਸ ਮੋਰਚੇ ਤੇ ਖੜੇ ਹੋ ਕੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸਿਦਕ ਨਿਭਾਇਆ, ਜਿੱਦਾਂ ਜੇਲ੍ਹਾਂ ਦੇ ਵਿੱਚ ਜੂਸ ਪੀ ਲੈਣਾ, ਥੋੜੇ ਦਿਨ ਲਈ ਹੜਤਾਲ ਕਰਨੀ, ਜਿੱਦਾਂ ਸੰਤ ਫਤਿਹ ਸਿੰਘ ਨੇ ਕੀਤਾ ਸੀ, ਔਰ ਸ਼ਰਮ ਪਾਉਣੀ ਸਿੱਖਾਂ ਦੇ ਗਲਾਂ 'ਚ, ਉਹਨਾਂ ਨੇ ਇਹ ਸਾਬਤ ਕੀਤਾ ਕਿ ਜ਼ਿੰਦਗੀ ਕੋਈ ਮਾਇਨੇ ਨਹੀਂ ਰੱਖਦੀ।
ਜੀ ਹੂੰ ਹੂੰ ਜੀ
ਔਰ ਇੱਕ ਉਰਦੂ ਦਾ ਸ਼ੇਰ ਆ ਵੀ ਜਿਸ ਸ਼ਾਨ ਸੇ ਉਹ ਮਕਤਲ ਮੇਂ ਗਿਆ ਉਹ ਸ਼ਾਨ ਸਲਾਮਤ ਰਹਤੀ ਹੈ, ਇਸ ਜਾਨ ਕੀ ਤੋ ਕੋਈ ਬਾਤ ਨਹੀਂ, ਇਹ ਜਾਨ ਤੋਂ ਆਨੀ ਜਾਨੀ ਹੈ।
ਜੀ।
ਸੋ ਬੱਚਿਆਂ ਲਈ, ਜਿਹੜੇ ਬੱਚੇ ਇੱਥੇ ਦੇ ਬੋਰਨ ਇੰਟਰਸਟਡ ਨੇ ਸਿੱਖ ਹਿਸਟਰੀ ਵਿੱਚ, ਉਹਨਾਂ ਦੀ ਪੋਇਟਰੀ ਜਿਹੜੇ ਪੜ੍ਹਦੇ ਨੇ, ਮੈਂ ਹੁਣ ਕੁਝ ਬੱਚਿਆਂ ਨਾਲ ਵੀ ਕੰਟੈਕਟ ਕੀਤੇ ਸੀ, ਉਹ ਸਾਰੇ ਇੰਨੇ ਇੰਸਪਾਇਰ ਹੋਏ ਨੇ ਉਹਨਾਂ ਦੀ ਇਸ ਡੈਡੀਕੇਸ਼ਨ ਤੋਂ।
ਜੀ। ਜੀ।
ਔਰ ਉਹ ਇੱਕ ਜਿਹੜੇ ਇਦਾਂ ਦੇ ਲੋਕ ਹੁੰਦੇ ਆ, ਉਹ ਆਪ ਤਾਂ ਜੀਂਦੇ ਹੀ ਆ, ਪਰ ਕਈਆਂ ਨੂੰ ਜੀਣਾ ਸਿਖਾ ਜਾਂਦੇ ਆ ਮਰ ਕੇ ਵੀ। ਸੋ ਕਈ ਮਰ ਕੇ ਲੋਕਾਂ ਨੂੰ ਮਰਨਾ ਸਿਖਾ ਦਿੰਦੇ ਆ। ਸੋ ਮਤਲਬ ਕਿ ਜਿਸ ਤਰ੍ਹਾਂ ਗਰਕ ਜਾਂਦੇ ਆ ਮੂਹਰੇ ਜਾ ਕੇ ਲੰਮੇ ਪੈ ਕੇ। ਸੋ ਮੈਂ ਇੱਕ ਡਿਫਰੈਂਟ ਰਾਹ ਦਾ ਬੰਦਾ ਆ। ਮੈਂ ਜਿਹੜੀ ਚਲੋ ਤੁਸੀਂ ਮੇਰੇ ਨਾਲ ਗੱਲ ਕੀਤੀ, ਆਪਾਂ ਪਹਿਲੀ ਵਾਰ ਗੱਲ ਕੀਤੀ ਆ, ਮੇਰੀ ਇਹਦੇ 'ਚ ਬੜੀ ਸਪਸ਼ਟਤਾ ਆ ਕਿ ਮੈਂ ਇਹ ਸਮਝਦਾ ਕਿ ਜਿੰਨਾ ਚਿਰ ਤੱਕ ਸਿੱਖ ਦੁਬਾਰੇ ਆਪਣਾ ਰਾਜ ਭਾਗ ਕਾਇਮ ਨਹੀਂ ਕਰਦੇ, ਓਨਾ ਚਿਰ ਤੱਕ ਉਹਨਾਂ ਦੀ ਦੁਨੀਆ ਦੇ ਵਿੱਚ ਕੋਈ ਵੀ ਪ੍ਰਾਪਤੀ ਜਿਹੜੀ ਆ, ਉਹ ਇੱਕ step away from the sovereignty ਤਾਂ ਹੋ ਸਕਦੀ ਵੀ ਉਹ ਕੱਲ ਨੂੰ ਫੇਰ ਉਸੇ ਹਾਲਾਤ 'ਤੇ ਆ ਜਾਣ, ਪਰ ਜਿੰਨਾ ਚਿਰ ਤੱਕ ਇਸ ਗੱਲ ਨੂੰ ਸਿੱਖ ਸਮਝ ਨਹੀਂ ਲੈਂਦੇ ਕਿ ਸਰਕਾਰੇ ਖਾਲਸਾ ਹੀ ਸਾਡੀ ਅਸਲੀ ਸਕਸੈਸ ਆ, ਸਾਡਾ ਅਸਲੀ ਜਿਹੜੀ ਫਾਈਨੈਂਸ਼ੀਅਲ ਜਿਹੜੀ ਸਾਡੀ ਲਿਬਰੇਸ਼ਨ ਆ, ਉਹ ਵੀ ਉਹਦੇ ਵਿੱਚ ਹੀ ਛੁਪੀ ਹੋਈ ਆ।
ਜੀ ਜੀ ਹਾਂਜੀ। ਜੀ।
ਨਹੀਂ ਤਾਂ ਫਿਰ ਸਿੱਖ ਜਿਸ ਤਰ੍ਹਾਂ ਯੁਗਾਂਡਾ ਤੋਂ ਉੱਠ ਕੇ ਆਏ ਸੀ ਜਦੋਂ ਈਦੀ ਅਮੀਨ ਨੇ, ਮੈਂ ਉਹਨਾਂ ਲੋਕਾਂ ਨੂੰ ਗੁਰਦੁਆਰਿਆਂ 'ਚ ਲੰਗਰਾਂ ਦੇ ਵਿੱਚ ਭਾਂਡੇ ਮਾਂਜਦੇ ਦੇਖਿਆ, ਜਿਹੜੇ ਮੈਨੂੰ ਦੱਸਦੇ ਸੀ, ਉਹਨਾਂ ਦਾ ਮੈਂ ਬਹੁਤ ਛੋਟਾ ਸੀ, ਵੀ ਸਾਡੇ ਏਅਰ ਕੰਡੀਸ਼ਨ ਗੱਡੀਆਂ ਤੇ ਡਰਾਈਵਰ ਹੁੰਦੇ ਸੀ, ਤੇ ਰਾਤੋਂ ਰਾਤ ਉਹਨੇ ਸਾਨੂੰ ਕੱਪੜੇ ਪਾਉਣ ਨੂੰ ਵੀ ਨਹੀਂ ਸਮਾਂ ਦਿੱਤਾ।
ਜੀ ਜੀ। ਹੂੰ ਹੂੰ ਜੀ।
ਜਦੋਂ ਅਸੀਂ ਟੈਚੀ ਚੱਕਣ ਲੱਗੇ, ਉਹ ਕਹਿੰਦਾ ਨਹੀਂ ਨਹੀਂ, ਜਿਹੜੇ ਤੁਹਾਡੇ ਲੀੜੇ ਪਏ ਆ ਤੇ ਉਹਨਾਂ ਜੇਬਾਂ 'ਚ ਜੋ ਹੈਗਾ ਉਹ ਲੈ ਜਾਓ।
ਹੂੰ ਹੂੰ
ਟੈਚੀ ਵੀ ਉਹਨੇ ਰਖਾ ਲਏ ਸੀ ਔਰ ਉਹ ਘਰ ਕਿਸੇ ਹੋਰ ਨੂੰ ਅਲਾਟ ਕਰਤੇ ਸੀ। ਸੋ ਜਿਹੜੇ ਗੁਲਾਮ ਹੁੰਦੇ ਆ, ਉਹ ਆਪਣੀ ਹਰ ਜਿਹੜੇ ਜਦੋਂ ਉਹਨਾਂ ਨੇ ਭੁੱਲਣਾ ਹੁੰਦਾ, ਕੋਈ ਵੀ ਫੀਮ ਖਾ ਲੈਂਦੇ ਆ, ਕਦੀ ਗਾਉਣ ਵਜਾਉਣ ਦੀ ਫੀਮ ਖਾ ਲੈਂਦੇ ਆ, ਕਦੀ ਉਹ ਨੱਚਣ ਟੱਪਣ ਦੀ ਫੀਮ ਫੀਮ ਖਾ ਲੈਂਦੇ, ਕਦੀ ਉਹ ਸੱਚੀ ਜੇ ਨਸ਼ੇ ਕਰ ਲੈਂਦੇ ਆ।
ਜੀ।
ਪਰ ਅਸਲ 'ਚ ਗੱਲ ਇਹ ਹੁੰਦੀ ਹੈ ਕਿ ਜਿਹੜਾ ਅਸਲੀ ਪ੍ਰੋਬਲਮ ਹੁੰਦੀ ਆ, ਉੱਥੋਂ ਉਹਨਾਂ ਦਾ ਧਿਆਨ ਹਟਾਉਣ ਲਈ ਸਰਕਾਰਾਂ ਬਹੁਤ ਕੁਝ ਕਰਦੀਆਂ।
ਹੂੰ ਹੂੰ
ਸੋ ਮੈਂ ਸਮਝਦਾ ਵੀ ਜਿਹੜੇ ਭਾਜੀ ਗਜਿੰਦਰ ਆ, ਉਹਨਾਂ ਨੇ ਜੋ ਸਪਸ਼ਟਤਾ ਇਸ ਮੁੱਦੇ ਤੇ ਜਿਹੜੀ ਪ੍ਰਾਈਮ ਮਿਨਿਸਟਰ ਟਰੂਡੋ ਦੇ ਬਿਆਨ ਨੇ ਪਾਰਲੀਮੈਂਟ ਦੇ ਵਿੱਚ ਅਠਾਰਾਂ ਸਤੰਬਰ ਦੋ ਹਜ਼ਾਰ ਤੇਈ ਨੂੰ ਦਿੱਤੀ ਕਿ ਭਾਰਤ ਸਰਕਾਰ ਮਾਰ ਰਹੀ ਆ, ਔਰ ਜਿਹੜੀ ਬਿਲ ਕਲਿੰਟਨ ਨੇ ਕਿਤਾਬ ਮਾਈਟੀ ਐਂਡ the almighty ਦੇ ਵਿੱਚ ਪ੍ਰੀਫੇਸ ਦੇ ਵਿੱਚ ਲਿਖਿਆ ਕਿ ਜਦੋਂ ਛੱਤੀ ਸਿੰਘਪੁਰਾ ਵਿੱਚ ਛੱਤੀ ਸਿੱਖਾਂ ਦਾ ਸਿੱਖ ਮਾਰਿਆ, ਉਹ ਛੱਤੀ ਸਿੱਖਾਂ ਨੂੰ ਮਾਰਿਆ ਗਿਆ, ਉਹ ਭਾਰਤ ਸਰਕਾਰ ਦੇ ਜਿਹੜਾ ਹਿੰਦੂ ਐਲੀਮੈਂਟ ਸੀ ਸਿਕਿਉਰਿਟੀ ਫੋਰਸਸ ਦਾ, ਉਹਨਾਂ ਨੇ ਅੱਜ ਤੱਕ ਉਸ ਨੂੰ ਡਿਨਾਈ ਨਹੀਂ ਕੀਤਾ, ਭਾਵੇਂ ਪਬਲਿਸ਼ਰ ਨੇ ਉਹਨੂੰ ਪ੍ਰਿੰਟਿੰਗ ਐਰਰ ਕਿਹਾ।
ਜੀ। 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 ਜੀ।
ਉਸ ਤੋਂ ਬਾਅਦ ਜਿਹੜੀ ਇੱਕ ਮਿੰਟ ਦੀ ਸਾਇਲੈਂਸ ਦਿੱਤੀ ਆ ਕੈਨੇਡੀਅਨ ਪਾਰਲੀਮੈਂਟ ਨੇ, ਔਰ ਉਸ ਤੋਂ ਬਾਅਦ ਕੈਨੇਡੀਅਨ ਪਾਰਲੀਮੈਂਟ ਨੇ ਕਿਹਾ ਕਿ ਭਾਰਤ ਸਿੱਖਾਂ ਨੂੰ ਮਾਰਨ ਦੇ ਲਈ ਇੱਥੇ ਤੱਕ ਪੈਸੇ ਵੀ ਦਵਾਉਂਦਾ ਆ ਪ੍ਰੋਕਸੀਆਂ ਦੇ ਰਾਹੀਂ। ਮੀਡੀਆ ਦੇ ਵਿੱਚ ਪ੍ਰੋਕਸੀਆਂ ਜਿਹੜੀਆਂ ਤਿੰਨ ਤਿੰਨ ਚਾਰ ਚਾਰ ਘੰਟੇ ਦਾ ਪ੍ਰੋਗਰਾਮ ਦਸ ਦਸ ਹਜ਼ਾਰ ਡਾਲਰ ਪੰਜ ਦਿਨਾਂ ਦਾ ਬਿੱਲ ਜਿਹੜਾ, ਔਰ ਉਹ ਸਾਰਾ ਕੁਝ ਜਿਹੜਾ ਹੈ ਕਿਸ ਤਰ੍ਹਾਂ ਫੰਡ ਕੀਤਾ ਜਾਂਦਾ।
ਜੀ।
ਡੈਨ ਮਕਲੀਨ ਦਾ ਕਲਿੱਪ ਆ ਜੌਨ ਜਸਟਿਸ ਜੌਨ ਮੇਜਰ ਦੇ ਉੱਤੇ ਕਿ ਉੱਨੀ ਸੌ ਛਿਆਸੀ ਚ ਦਸ ਦਸ ਹਜ਼ਾਰ ਡਾਲਰ ਸਰਕਾਰਾਂ ਇਹਨਾਂ ਨੂੰ ਆਫਰ ਕਰਦੀਆਂ ਸੀ। ਕਿਤਾਬ ਆ ਸੌਫਟ ਟਾਰਗੇਟ ਵਿੱਚ, ਉਹਦੇ ਵਿੱਚ ਇੱਕ ਚੱਲ ਰਹੀ ਅਖਬਾਰ ਨੂੰ ਪੰਜਾਹ ਹਜ਼ਾਰ ਡਾਲਰ ਉੱਨੀ ਸੌ ਪਚਾਸੀ ਦੇ ਵਿੱਚ ਭਾਰਤੀ ਕੌਂਸਲੇਟ ਨੇ ਦੇਣ ਦਾ ਵਾਅਦਾ ਕੀਤਾ। ਗੱਲ ਇਹ ਸੀ ਵੀ ਉਹ ਗਾਉਣ ਵਜਾਉਣ ਦਾ ਪ੍ਰੋਗਰਾਮ ਸ਼ੁਰੂ ਕਰੇ ਔਰ ਸਿੱਖਾਂ ਦੀ ਆਜ਼ਾਦੀ ਦੀ ਗੱਲ, ਸਿੱਖਾਂ ਦੇ ਹੱਕਾਂ ਦੀ ਗੱਲ ਨੂੰ ਬਿਲਕੁਲ ਜਿਹੜਾ ਗਲ ਘੁੱਟ ਦੇਵੇ। ਸੋ ਪਰ ਉਹਨਾਂ ਲੋਕਾਂ ਨੇ, ਉਹਦਾ ਨਾਂ ਸੀ ਰੋਜ਼ਾਨਾ ਅਖਬਾਰ ਦਾ, ਉਹਨਾਂ ਨੇ ਅਖਬਾਰ ਬੰਦ ਕਰਤੀ, ਪਰ ਇਹੋ ਜਿਹੀ ਮੰਗ ਨਹੀਂ ਕੀਤੀ।
ਜੀ।
ਸੋ ਜਿਹੜਾ ਗਜਿੰਦਰ ਸਿੰਘ ਦਾ ਜੀਣਾ ਉਹ ਸਿਰਫ ਇੱਕ ਜਲਾਵਤਨ ਲੀਡਰ ਬਣ ਕੇ ਨਹੀਂ, ਜੇ ਮੀਡੀਆ ਦੇ ਵਿੱਚ ਤੁਸੀਂ ਆ ਤਾਂ ਵੀ ਤੁਸੀਂ ਇਦਾਂ ਬਣ ਕੇ ਵੀ ਚਲੋ ਠੀਕ ਹੈ, ਜੇ ਜ਼ਮੀਰ ਦੀ ਆਵਾਜ਼ ਨਹੀਂ ਆਉਂਦੀ, ਗੁਜ਼ਾਰਾ ਟਰੱਕ ਚਲਾ ਕੇ ਵੀ ਹੋ ਜਾਂਦਾ, ਰੀਅਲ ਸਟੇਟ 'ਚ ਵੀ ਹੋ ਜਾਂਦਾ, ਟੈਕਸੀਆਂ 'ਚ ਵੀ ਕੰਮ ਹੋ ਰਿਹਾ, ਉੱਥੇ ਵੀ ਹੋ ਸਕਦਾ।
ਜੀ। ਜੀ ਬਿਲਕੁਲ,
ਕੌਮ ਨੂੰ ਵੇਚ ਕੇ, ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਫਿਊਚਰ ਨੂੰ ਵੇਚ ਕੇ, ਆਉਣ ਵਾਲੇ ਧੀਆਂ ਪੁੱਤਾਂ ਨੂੰ ਗਲਤ ਕੰਮਾਂ ਵਿੱਚ ਪਾਉਣ ਦੇ ਵਿੱਚ ਜੇ ਤੁਸੀਂ ਸ਼ਾਮਲ ਹੋਣਾ ਤਾਂ ਉਹ ਤੁਹਾਡੀ ਮਰਜ਼ੀ ਹੁੰਦੀ। ਮੈਂ ਸਮਝਦਾ ਵੀ ਗਜਿੰਦਰ ਸਿੰਘ ਵੀ ਇਸ ਗੱਲ ਦੇ ਵਿੱਚ ਭਾਈ ਸਾਹਿਬ ਦੀ ਜਿਹੜੀ ਸ਼ਹਾਦਤ ਆ, ਉਹ ਮੈਂ ਸਮਝਦਾ ਵੀ ਬਹੁਤ ਵਿਟਨੈਸ ਇਹਨੂੰ ਕਿਹਾ ਜਾਂਦਾ ਸ਼ਹਾਦਤ ਨੂੰ।
ਜੀ ਜੀ।
ਉਹਨਾਂ ਨੇ ਆਪਣੀ ਸਟੈਂਪ ਲਾਈ ਆ ਵੀ ਇਸ ਤਰ੍ਹਾਂ ਵੀ ਜ਼ਿੰਦਗੀ ਜੀ ਸਕਦੀ ਆ। ਜ਼ਰੂਰੀ ਨਹੀਂ ਕਿ ਸਿਰ, ਉਹਨਾਂ ਦਾ ਇੱਕ ਸ਼ੇਰ ਆ ਵੀ ਸਿਰ ਕੱਟ, ਸਿਰ ਝੁੱਕ ਵੀ ਸਕਦੇ ਨੇ ਤੇ ਸਿਰ ਕੱਟ ਵੀ ਸਕਦੇ ਨੇ, ਦੋਹਾਂ ਗੱਲਾਂ ਦਾ ਜਿਹੜਾ ਕੋਈ ਮੇਲ ਨਹੀਂ।
ਹੂੰ ਹੂੰ
ਸੋ ਮੈਂ ਸਮਝਦਾ ਵੀ ਉਹਨਾਂ ਨੂੰ ਅਸਲੀ ਸ਼ਹਾਦਤ ਇਹੀ ਹੋਊਗੀ ਵੀ ਜਿੱਥੇ ਜਿੱਥੇ ਵੀ ਆਪਾਂ ਜਿਹੜੇ ਜਿਹੜੇ ਫੀਲਡ 'ਚ ਵੀ ਖੜੇ ਆ, ਉੱਥੇ ਇਮਾਨਦਾਰੀ ਨਾਲ ਬਿਲਕੁਲ ਬਿਜ਼ਨਸ ਵੀ ਕਰੋ, ਆਪਣੇ ਪਰਿਵਾਰਾਂ ਨੂੰ ਵੀ ਪਾਲੋ, ਤਰੱਕੀਆਂ ਵੀ ਕਰੋ।
ਜੀ ਹੂੰ
ਔਰ ਮੈਂ ਤੁਹਾਨੂੰ ਦੱਸਦਾ, ਕੌਮ ਦੇ ਵਿੱਚ ਬਿਜ਼ਨਸ ਹੁਣ ਫਿਲਮ ਇੰਡਸਟਰੀ ਨੇ ਵੀ ਪੰਜਾਬੀ ਨੇ ਦੇਖਿਆ ਵੀ ਬਾਲੀਵੁੱਡ ਨਾਲੋਂ ਵੱਧ ਪੈਸੇ ਬਣਦੇ, ਜਿਹਦੇ ਕਰਕੇ ਆ ਬੌਬੀ ਦਿਓਲ, ਰਣਬੀਰ ਕਪੂਰ ਹੁਣੀ ਪੰਜਾਬੀ ਪਹਿਰਾਵੇ ਵਿੱਚ ਆ ਕੇ ਸਭ ਤੋਂ ਵੱਧ ਪੈਸਾ ਬਣਾ ਗਏ ਬਾਲੀਵੁੱਡ ਫਿਲਮ ਇੰਡਸਟਰੀ ਦਾ।
ਹਾਂਜੀ ਜੀ ਹੂੰ
ਪੈਸਾ ਤੁਸੀਂ ਆਪਣੀ ਕਮਿਊਨਿਟੀ 'ਚ ਵੀ ਬਣਾ ਸਕਦੇ ਆ, ਪਰ ਜਿੱਦਾਂ ਇੱਕ ਤੁਹਾਡਾ ਮੀਡੀਆ ਕਰਮਾ, ਨਾਂ ਨਹੀਂ ਲੈਣਾ ਚੈਨਲ ਦਾ, ਤੇਰਾਂ ਸੌ ਵੀਹ ਤੇ ਪ੍ਰੋਗਰਾਮ ਚੱਲਦਾ, ਉਹਨੇ ਗੱਲ ਕਹੀ ਸੀ ਵੀ ਮੈਂ ਕੌਂਸਲੇਟ ਨੂੰ ਕਿਹਾ ਤਿੰਨ ਘੰਟੇ ਦਾ ਪ੍ਰੋਗਰਾਮ ਹੈ ਰੋਜ਼ ਉਹਦਾ, ਵੀ ਸਰ ਅਸੀਂ ਕਿੰਨਾ ਚਿਰ ਬਾਂਹ ਦੀ ਗੱਲ ਕਰੀਏ ਜਾਈਏ ਜਦ ਸਿਰਾਂ ਸਿੱਖਾਂ ਦਾ ਤਾਂ ਸਿਰ ਦੁਖਦਾ ਆ।
ਜੀ ਜੀ ਹੂੰ ਹੂੰ ਹੂੰ
ਪਰ ਉਹ ਕਹਿੰਦਾ ਜਾਣੀ ਕਿ ਕੌਂਸਲੇਟ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ। ਪਰ ਜੇ ਤੁਸੀਂ ਆਪਣੀ ਕੌਮ ਨੂੰ ਸਿਰ ਦੁੱਖ ਕੇ ਚੱਲੋ ਤੇ ਮੈਂ ਦਾਅਵਾ ਹੀ ਨਾਲ ਕਹਿ ਸਕਦਾ ਕਿ ਪੈਸਾ ਤੁਸੀਂ ਸ਼ਾਇਦ ਔਰ ਇੱਜ਼ਤ, ਪੈਸਾ ਜੇ ਉੱਥੇ ਦਸ ਹਜ਼ਾਰ ਬਣਾਉਂਦੇ, ਇੱਥੇ ਨੌ ਬਣਾ ਲਓਗੇ, ਪਰ ਇੱਜ਼ਤ ਜਿਹੜੀ ਆ ਕੌਮ ਦੀ ਜਿਹੜੀ ਹਮੇਸ਼ਾ ਰਹਿਣ ਵਾਲੀ ਕਰੰਸੀ ਤੁਹਾਡੇ ਕੋਲ ਰਹੂਗੀ।
ਜੀ ਬਿਲਕੁਲ।
ਸੋ ਇੰਨਾ ਕੁ ਭਾਜੀ ਅੱਜ ਮੈਂ ਉਹਨਾਂ ਬਾਰੇ ਸੀ, ਕਿਉਂਕਿ ਅੱਜ ਮੈਂ ਬਿਜ਼ੀ ਵੀ ਸੀਗਾ, ਥੋੜਾ ਜਿਹਾ ਸਬਜੈਕਟ ਮੈਟਰ ਘੱਟ ਵੀ ਲਿਮਟਿਡ ਸੀ, ਜੇ ਕਿਤੇ ਫੇਰ ਹੋਇਆ ਤੇ ਡਿਟੇਲ ਵਿੱਚ ਫੇਰ ਵੀ ਇੱਥੇ ਗੱਲ ਕਰ ਲਵਾਂਗੇ।
ਜੀ ਨਹੀਂ ਤਾਂ ਜੀ ਜੀ। ਦੋਸਤੋ, ਸਾਡੀ ਗੱਲ ਚੱਲ ਰਹੀ ਆ ਭਾਈ ਭੁਪਿੰਦਰ ਸਿੰਘ ਹੋਰਾਂ ਜੀ ਦੇ ਨਾਲ, ਔਰ ਗੱਲ ਅਸੀਂ ਕਰ ਰਹੇ ਹਾਂ ਭਾਈ ਗਜਿੰਦਰ ਸਿੰਘ ਜੀ, ਜਿਨ੍ਹਾਂ ਨੇ ਚਾਲੀ ਬਿਆਲੀ ਸਾਲ ਦਾ ਸਮਾਂ ਕੌਮ ਨੂੰ ਦਿੱਤਾ ਔਰ ਦੇਸ਼ ਤੋਂ ਦੂਰ, ਜਨਮ ਭੂਮੀ ਤੋਂ ਦੂਰ ਰਹਿ ਕੇ ਸਿੱਖੀ ਲਈ ਜਿਹੜਾ ਉਹ ਆਪਣੇ ਉਹਨਾਂ ਨੇ ਕਾਰਜ ਕੀਤੇ ਨੇ, ਔਰ ਸਿੱਖ ਇਤਿਹਾਸ ਦੇ ਵਿੱਚ ਤਾਂ ਉਹਨਾਂ ਨੂੰ ਜਿਹੜਾ ਸੁਨਹਿਰੀ ਅੱਖਰਾਂ ਦੇ ਨਾਲ ਉਹ ਰਹਿੰਦੀ ਦੁਨੀਆ ਤੱਕ ਜੋ ਉਹਨਾਂ ਦਾ ਯੋਗਦਾਨ ਆ ਉਹ ਯਾਦ ਰਹੇਗਾ, ਉਹਨਾਂ ਨੂੰ ਯਾਦ ਕੀਤਾ ਜਾਵੇਗਾ। ਭੁਪਿੰਦਰ ਸਿੰਘ ਜੀ, ਥੋੜ੍ਹੀ ਜਿਹੀ ਮੈਨੂੰ ਦੋ ਤਿੰਨ ਮਿੰਟ ਹੋਰ ਦਿਓ, ਮੈਂ ਮਾਫੀ ਚਾਹਣਾ, ਤੁਸੀਂ ਬਿਜ਼ੀ ਵੀ ਹੋ। ਤੁਹਾਡੇ ਤੋਂ ਪਹਿਲਾਂ ਮੈਂ ਗੱਲਬਾਤ ਕਰਕੇ ਹਟਿਆ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਦੇ ਭਾਈ ਸੁਖਚੈਨ ਸਿੰਘ ਹੋਰਾਂ ਜੀ ਨਾਲ, ਉਹਨਾਂ ਦੀ ਲਾਈਵ ਇੰਟਰਵਿਊ ਕਰਕੇ ਹਟਿਆ। ਔਰ ਉਹ ਇਸ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਸਹੁੰ ਚੁੱਕੀ ਆ ਔਰ ਕਿਵੇਂ ਉਹਨਾਂ ਨੂੰ ਪੇਸ਼ ਕੀਤਾ ਗਿਆ ਕਿ ਜਿਵੇਂ ਕੋਈ ਡੌਨ ਆ ਰਿਹਾ ਹੁੰਦਾ, ਕੋਈ ਗੈਂਗਸਟਰ, ਕੋਈ ਖੂੰਖਾਰ ਅੱਤਵਾਦੀ ਆ ਰਿਹਾ ਹੁੰਦਾ ਜਾਂ ਕੋਈ ਮਾੜੀ ਬਿਰਤੀ ਵਾਲਾ ਕ੍ਰਿਮੀਨਲ ਮਾਈਂਡਡ ਕੋਈ ਬੰਦਾ ਆ ਰਿਹਾ ਹੁੰਦਾ, ਕਿਸ ਤਰੀਕੇ ਉਹਨਾਂ ਨੂੰ ਪੇਸ਼ ਕੀਤਾ ਗਿਆ, ਇੱਕ ਝਲਕ ਤੱਕ ਲੋਕਾਂ ਨੂੰ ਵੇਖਣ ਨਹੀਂ ਦਿੱਤੀ ਗਈ। ਅੰਮ੍ਰਿਤਪਾਲ ਵਾਲੇ ਮੁੱਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਤੇ ਆਪਣਾ ਮੁੱਦਾ ਵੈਸੇ ਚਲੋ ਗਜਿੰਦਰ ਸਿੰਘ ਦਾ ਹੀ ਸੀ, ਤੁਸੀਂ ਮੈਨੂੰ ਦੱਸਿਆ, ਵੈਸੇ ਇਹਦੇ ਬਾਰੇ ਤਾਂ ਮੈਂ ਇੰਨਾ ਨਹੀਂ ਕਹਿ ਮੈਨੂੰ ਪਤਾ ਹੈਗਾ, ਪਰ ਜਿੱਥੇ ਤੱਕ ਮੈਂ ਸੋਚਦਾ ਆ, ਜੇ ਕੋਈ ਬੰਦੇ ਦਾ ਕੋਈ ਕਿਸੇ ਉੱਤੇ ਕੋਈ ਕ੍ਰਿਮੀਨਲ ਕੇਸ ਹੀ ਨਹੀਂ ਹੈਗਾ ਹਾਲੇ ਤੱਕ, ਜਿਹੜਾ ਐਫ ਆਈ ਆਰ ਕੋਈ ਉਹਦੇ ਉੱਤੇ ਜਿੱਦਾਂ ਲਾਂਚ ਹੀ ਨਹੀਂ ਹੋਈ, ਕਿਸੇ ਤਰ੍ਹਾਂ ਦੀ ਰਜਿਸਟਰ ਨਹੀਂ ਹੋਈ ਭਾਰਤ ਦੇ ਭਾਰਤੀ ਕਬਜ਼ੇ ਅਧੀਨ ਪੰਜਾਬ ਜਾਂ ਭਾਰਤ ਦੇ ਕਿਸੇ ਵੀ ਖਿੱਤੇ ਦੇ ਵਿੱਚ, ਔਰ ਜੇ ਕੋਈ ਬੰਦਾ ਚੋਣਾਂ ਚਾਰ ਲੱਖ ਵੋਟਾਂ ਨੇ ਉਹਨੂੰ ਵੋਟਾਂ ਪਾ ਕੇ ਲੋਕਾਂ ਨੇ ਪਾਰਲੀਮੈਂਟ 'ਚ ਘੱਲਿਆ, ਮੈਂ ਸਮਝਦਾ ਭਾਰਤ ਦਾ ਇਹ ਜਿਹੜਾ ਫੈਸਲਾ ਉਹਨੂੰ ਇਸ ਤਰ੍ਹਾਂ ਭਾਰਤੀ ਮੀਡੀਆ ਦਾ ਪੇਸ਼ ਕਰਨਾ, ਬਿਲਕੁਲ ਇੱਥੇ ਵੀ ਜਿਹੜਾ ਪੰਜਾਬੀ ਅਖੌਤੀ ਪੰਜਾਬੀ ਮੀਡੀਆ ਉਹਨਾਂ ਦਾ ਵੀ ਹਰ ਸਿੱਖ ਕਰੈਕਟਰ ਨੂੰ, ਭਾਈ ਨਿੱਜਰ ਨੂੰ ਵੀ ਅੱਤਵਾਦੀ ਕਹਿ ਕੇ ਲਿਖਣਾ, ਹਾਲਾਂਕਿ ਸਾਰੇ ਹੀ ਕੈਨੇਡਾ ਦੀ ਪ੍ਰੈਸ ਜਿੱਥੇ ਉਹ ਰਹਿੰਦੇ ਸਨ, ਸਰੀ ਦੀ ਪ੍ਰੈਸ ਨੇ ਉਹਨੂੰ ਇੱਕ ਪਲੰਬਰ ਬੱਚੇ ਪਾਲਣ ਵਾਲਾ ਲਿਖਿਆ।
ਜੀ। ਹੂੰ ਹੂੰ ਜੀ ਜੀ
ਸੋ ਸਿੱਖਾਂ ਨੂੰ ਜੇ ਜਦੋਂ ਡਿਮਨਾਈਜ਼ ਕਰਨ ਦੀ ਗੱਲ ਆਉਂਦੀ ਆ, ਭਾਰਤ ਦਾ ਮੀਡੀਆ ਜਿਹੜਾ ਆ ਉਹ ਕਿਸੇ ਵੀ ਸਿੱਖ ਆਗੂ ਨੂੰ, ਕਿਸੇ ਵੀ ਸਿੱਖ ਲੀਡਰ ਨੂੰ ਜਿਹੜਾ ਇੱਕੋ ਹੀ ਪੱਖ ਵਿੱਚ ਰੱਖ ਕੇ ਵੇਖਣਾ ਚਾਹੁੰਦਾ। ਮੈਂ ਸਮਝਦਾ ਵੀ ਭਾਰਤੀ ਅੱਤਵਾਦ ਜਿਹੜਾ ਆ ਉਹ ਮੀਡੀਆ ਦੇ ਵਿੱਚ ਵੀ ਉਸੇ ਤਰ੍ਹਾਂ ਬਰਕਰਾਰ ਆ। ਔਰ ਮੈਂ ਸਮਝਦਾ ਵੀ ਭਾਈ ਅੰਮ੍ਰਿਤਪਾਲ ਦੇ ਵੀ ਇਸ ਵਿੱਚ, ਜਿੱਦਾਂ ਭਾਈ ਹਰਦੀਪ ਸਿੰਘ ਨਿੱਝਰ ਦੇ ਕੇਸ ਵਿੱਚ ਉਹ ਗਲਤ ਸਨ, ਇੱਥੇ ਵੀ ਉਹ ਗਲਤ ਆ।
ਜੀ
ਜਦ ਤੱਕ ਕਿ ਉਹ ਇੱਕ ਚਾਰ ਲੱਖ ਲੋਕਾਂ ਦੀ ਇੱਕ ਰੈਪਰੈਜ਼ੈਂਟੇਸ਼ਨ ਕਰਨ ਪਾਰਲੀਮੈਂਟ ਦੇ ਵਿੱਚ ਜਾਂਦਾ ਆ।
ਜੀ।
ਸੋ ਜਿਹੜੇ ਇਹ ਵੀ ਕਹਿੰਦੇ ਸੀਗੇ ਵੀ ਪਾਰਲੀਮੈਂਟ 'ਚ ਜਾ ਕੇ ਪਤਾ ਨਹੀਂ ਕੀ ਹੋ ਜਾਣਾ, ਉਹ ਦੇਖ ਲੈਣ ਵੀ ਜੇ ਪੰਜ ਸੌ ਪੈਂਤੀਆਂ 'ਚ ਇੱਕ ਬੰਦਾ ਗੱਲ ਵੀ ਕਰਦਾ ਆ, ਕੋਈ ਗੱਲ ਸਹੁੰ ਖਾਣ ਵੀ ਜਾਂਦਾ ਆ, ਤੇ ਉਹਨੂੰ ਕਿਸ ਤਰੀਕੇ ਦੇ ਨਾਲ ਉਹ ਜਲੀਲ ਕਰਦੇ ਆ।
ਜੀ
ਇੱਥੇ ਤੱਕ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਇੱਕ ਵਾਰੀ ਪਾਰਲੀਮੈਂਟ 'ਚ ਬੋਲਣ ਲੱਗੇ, ਸਪੀਕਰ ਨੇ ਇਹ ਕਿਹਾ ਵੀ ਤੈਨੂੰ ਅਸੀਂ ਬੋਲਣ ਨਹੀਂ ਦੇਣਾ।
ਜੀ।
ਸੋ ਠੀਕ ਹੈ, ਜਿੱਥੇ ਤੱਕ ਨੀਤੀ ਸੀਗੀ ਉਹਨਾਂ ਨੇ ਆਪਣੇ ਵੱਲੋਂ ਵਰਤੀ ਆ ਵੀ ਅਸੀਂ ਬਾਹਰ ਆਉਣ ਦੀ ਕੋਸ਼ਿਸ਼ ਕਰਾਂਗੇ ਇਹਦੇ ਥਰੂ, ਪਰ ਮੈਂ ਸਮਝਦਾ ਵੀ ਮੈਂ ਜ਼ਰੂਰੀ ਨਹੀਂ ਇਸ ਗੱਲ ਨਾਲ ਸਹਿਮਤ ਹੋਵਾਂ ਵੀ ਉਹਨਾਂ ਦੀ ਫੈਸਲਾ ਸਹੀ ਹੈ ਜਾਂ ਗਲਤ ਆ, ਇਹ ਤਾਂ ਹਾਲੇ ਸਮਾਂ ਦੱਸੇਗਾ।
ਜੀ ਹੂੰ ਹੂੰ
ਪਰ ਜਿੱਥੇ ਤੱਕ ਉਹਨਾਂ ਦੀ ਉਹਨਾਂ ਨੂੰ ਮੀਡੀਆ ਵੱਲੋਂ ਡਿਮਨਾਈਜ਼ ਕਰਨਾ, ਮੈਂ ਸਮਝਦਾ ਵੀ ਇਹ ਨਿਰੰਤਰ ਭਾਰਤ ਦਾ ਮੀਡੀਆ, ਭਾਵੇਂ ਸੰਤ ਜਰਨੈਲ ਸਿੰਘ ਸਨ ਉਦੋਂ, ਉਹਦੇ ਬਾਰੇ ਵੀ ਏ ਐਨ ਆਈ ਵਾਲੇ ਸਿੱਧੂ ਸਾਹਿਬ ਨੇ ਦੱਸਿਆ ਵੀ ਸਾਨੂੰ ਕਿਹਾ ਜਾਂਦਾ ਸੀਗਾ ਵੀ ਜੋ ਮਰਜ਼ੀ ਹੋਵੇ, ਇਹ ਕੋਈ ਵੀ ਬਿਆਨ ਦੇਣ ਉਹਨੂੰ ਤੋੜ ਮਰੋੜ ਕੇ ਤੁਸੀਂ ਇਹੀ ਸਾਬਤ ਕਰਨਾ ਵੀ ਇਹ ਬੰਦਾ ਜਿਹੜਾ ਆ ਇਹ ਸਹੀ ਨਹੀਂਗਾ, ਲੋਕਾਂ ਦੇ ਵਿੱਚ ਉਹਨੂੰ ਟਾਰਗੇਟ ਕਰਨਾ।
ਜੀ ਹੂੰ
ਉਹ ਅੱਜ ਵੀ ਜਾਰੀ ਆ, ਭਾਈ ਅੰਮ੍ਰਿਤਪਾਲ ਦੇ ਕੇਸ ਵਿੱਚ ਵੀ ਇਹੀ ਚੀਜ਼ ਉਹ ਅੱਜ ਦਿਖਾ ਰਹੇ ਆ। ਭਾਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਬੜੇ ਸਪਸ਼ਟ ਖਾਲਿਸਤਾਨ ਦਾ ਸਟੈਂਡ ਹਮੇਸ਼ਾ ਰਹਿੰਦੇ ਰਹੇ ਆ, ਉਹਨਾਂ ਨੂੰ ਵੀ ਭਾਰਤੀ ਮੀਡੀਆ ਜਦੋਂ ਟੁੱਟ ਟੁੱਟ ਕੇ ਪੈਂਦਾ ਸੀ ਸਹੁੰ ਤੋਂ ਬਾਅਦ ਵੀ ਤੁਸੀਂ ਤਾਂ ਜੀ ਦੇਸ਼ ਤੋੜਨ ਦੀ ਗੱਲ ਕਰਦੇ ਆ, ਤੇ ਉਹਨਾਂ ਨੇ ਦੋ ਵਾਰ ਉਦਾਹਰਨ ਦਿੱਤਾ ਸੀਗਾ ਵੀ ਤੁਹਾਡੇ ਮੋਦੀ ਨੇ ਵੀ ਇਹੀ ਸੰਵਿਧਾਨ ਦੀ ਸਹੁੰ ਖਾ ਕੇ ਦੋ ਹਜ਼ਾਰ ਸਕੁਅਰ ਕਿਲੋਮੀਟਰ ਚੀਨ ਨੂੰ ਦੇ ਦਿੱਤਾ ਆ, ਔਰ ਨਹਿਰੂ ਨੇ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਚੀਨ ਨੂੰ ਉੱਨੀ ਸੌ ਬਾਹਠ 'ਚ ਇਹੀ ਸਹੁੰ ਖਾ ਕੇ ਦਿੱਤਾ ਸੀ।
ਜੀ ਹੂੰ ਹੂੰ ਜੀ। ਹੂੰ ਹੂੰ
ਸੋ ਮੈਂ ਤਾਂ ਸਾਡੇ ਬਜ਼ੁਰਗਾਂ ਨੇ ਤਾਂ ਇਹਨੂੰ ਲਦਾਖ ਨੂੰ ਸਰਕਾਰੇ ਖਾਲਸਾ 'ਚ ਰਲਾਇਆ ਸੀ, ਜਿਹੜਾ ਬਾਅਦ 'ਚ ਅੰਗਰੇਜ਼ਾਂ ਨੇ ਤੁਹਾਨੂੰ ਸੌਂਪ ਦਿੱਤਾ, ਪਰ ਤੁਸੀਂ ਤਾਂ ਦੇਸ਼ ਨੂੰ ਤੋੜਨ ਦੀ ਗੱਲ ਸਾਡੇ ਤੋਂ ਪਹਿਲਾਂ ਕਰ ਚੁੱਕੇ ਹੋ। ਸੋ ਮੈਂ ਸਮਝਦਾ ਵੀ ਕੋਈ ਵੀ ਜਿਹੜੀ ਆਵਾਜ਼, ਭਾਵੇਂ ਦੀਪ ਸਿੱਧੂ ਸੀ, ਭਾਵੇਂ ਸਿੱਧੂ ਮੂਸੇਵਾਲਾ ਸੀ, ਉਹਨੂੰ ਗਲਤ ਹੀ ਦਿਖਾਇਆ ਜਾਂਦਾ, ਕਿਉਂਕਿ ਉਹਨਾਂ ਦਾ ਨਿਸ਼ਾਨਾ ਇਹ ਹੈ ਕਿ ਸਿੱਖਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਸਵੈਮਾਨ ਦਾ ਕੋਈ ਨਿੱਘ ਮੰਨਣ ਨਹੀਂ ਦੇਣਾ ਇਸ ਮੁਲਕ ਦੇ ਵਿੱਚ।
ਜੀ। ਹੂੰ ਹੂੰ ਜੀ। ਭੁਪਿੰਦਰ ਸਿੰਘ ਜੀ, ਤੁਸੀਂ ਸਮਾਂ ਦਿੱਤਾ ਅੱਜ ਬਿਜ਼ੀ ਲਾਈਫ ਦੇ ਵਿੱਚੋਂ, ਐਤਵਾਰ ਦਾ ਦਿਨ ਸੀ ਔਰ ਤੁਸੀਂ ਮੰਡੇ ਟੂ ਫਰਾਈਡੇ ਆ, ਤੁਸੀਂ ਭਾਈ ਭਾਜੀ ਸੁਖਦੇਵ ਹੋਰਾਂ ਦੇ ਨਾਲ ਤੁਸੀਂ ਪੂਰੀ ਸਾਂਝ ਪਾਉਂਦੇ ਰਹਿੰਦੇ ਹੋ ਔਰ ਤੇਰਾਂ ਸੌ ਵੀਹ ਤੇ ਸ਼ਾਮ ਨੂੰ ਸਾਢੇ ਛੇ ਵਜੇ ਪ੍ਰੋਗਰਾਮ ਆਉਂਦਾ ਦੋਸਤੋ ਅੱਜ ਦੀ ਆਵਾਜ਼, ਔਰ ਉਹਨੂੰ ਜ਼ਰੂਰ ਸੁਣਿਆ ਕਰੋ ਜਿੱਥੇ ਤੁਹਾਨੂੰ ਕੌਮ ਰਿਲੇਟਡ ਮਸਲੇ ਆ ਉਹਦੀ ਸਾਂਝ ਪੈਂਦੀ ਆ, ਜਾਣਕਾਰੀ ਮਿਲਦੀ ਆ। ਸ਼ਾਮ ਨੂੰ ਸਾਢੇ ਛੇ ਵਜੇ ਤੁਸੀਂ ਜ਼ਰੂਰ ਜੁੜਿਆ ਕਰੋ, ਸੁਣਿਆ ਕਰੋ। ਭੁਪਿੰਦਰ ਸਿੰਘ ਜੀ, ਤੁਸੀਂ ਅੱਜ ਸਮਾਂ ਦਿੱਤਾ, ਸ਼ਾਰਟ ਨੋਟਿਸ ਤੇ ਆ ਕੇ ਤੁਸੀਂ ਭਾਈ ਗਜਿੰਦਰ ਸਿੰਘ ਹੋਰਾਂ ਦੀ ਗੱਲ ਕੀਤੀ, ਹੋਰ ਸਾਡੇ ਜਿਹੜੇ ਸਿੱਖ ਕੌਮ ਦੇ ਮਸਲੇ ਨੇ ਉਹਨਾਂ ਦੀ ਗੱਲ ਕੀਤੀ, ਸਮਾਂ ਦਿੱਤਾ ਤੁਹਾਡਾ Prime Punjab Media ਵੱਲੋਂ ਮੈਂ ਧੰਨਵਾਦ ਕਰਦਾ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਮੈਂ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ ਵੀ ਪੋਲਿਟਿਕਸ ਪੰਜਾਬ ਪ੍ਰੋਗਰਾਮ ਵੀ ਆਉਂਦਾ ਆ ਆਪਣੇ YouTube ਤੇ ਵੀ ਆਉਂਦਾ ਵਾ, ਇੰਗਲੈਂਡ ਦੇ ਵਿੱਚ ਸਾਰੇ ਘਰਾਂ 'ਚ ਹੀ ਜਾਂਦਾ, ਇੱਥੇ ਮਾਰਟਨ ਗੁਰਦੁਆਰੇ ਤੋਂ ਜਿਹੜੇ ਆਈਲੈਟ ਬਾਕਸਸ ਦੇ ਵਿੱਚ ਵੀ ਜਾਂਦਾ, ਜਿਹੜੇ ਪਤਾ ਨਹੀਂ ਉਹ ਕੀ ਟੀਵੀ ਦੇ ਬਾਕਸਸ ਹੁੰਦੇ ਆ, ਔਰ ਉਹਦੇ ਤੇ ਵੀ ਪ੍ਰੋਗਰਾਮ ਚੱਲਦਾ ਰਹਿੰਦਾ ਆ।
ਜੀ। ਬਾਕਸ, ਹਾਂਜੀ
ਸੋ ਤੁਹਾਡੇ ਦਰਸ਼ਕ ਉਹਨੂੰ ਵੀ ਸੁਣਨ। ਤੇ ਬਾਕੀ ਚਲੋ ਤੁਹਾਡੇ ਬਾਰੇ ਪਹਿਲੀ ਵਾਰ ਤੁਹਾਡੇ ਨਾਲ ਗੱਲਬਾਤ ਹੋਈ ਆ, ਜੇ ਦਰਸ਼ਕਾਂ ਨੂੰ ਕਿਸੇ ਗੱਲ ਦਾ ਕੋਈ ਅਫੈਂਸ ਲੱਗੇ ਤਾਂ ਜ਼ਰੂਰ ਤੁਹਾਨੂੰ ਵੀ ਕੰਟੈਕਟ ਕਰ ਸਕਦੇ ਆ।
ਜੀ ਜੀ।
ਬਾਕੀ ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸੋ ਦੋਸਤੋ, ਆਪਣੇ ਨਾਲ ਸਨ ਭੁਪਿੰਦਰ ਸਿੰਘ ਜੀ ਔਰ ਧੰਨਵਾਦ ਇਹਨਾਂ ਦਾ, ਇਹਨਾਂ ਨੇ ਆਪਾਂ ਨੂੰ ਭਾਈ ਗਜਿੰਦਰ ਸਿੰਘ ਜੀ ਉਹਨਾਂ ਦੀ ਲਾਈਫ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਆਪਣੇ ਨਾਲ ਸਾਂਝ ਪਾਈ ਆ ਕਿ ਕਿੱਦਾਂ ਦਾ ਜੀਵਨ ਉਹਨਾਂ ਨੇ ਬਤੀਤ ਕੀਤਾ, ਕੀ ਵਿਚਾਰਧਾਰਾ ਲੈ ਕੇ ਚੱਲ ਰਹੇ ਸਨ, ਕੀ ਉਹਨਾਂ ਦੀ ਸੋਚ ਸੀ, ਕੀ ਉਹ ਇੰਡੀਅਨ ਗਵਰਨਮੈਂਟ ਦੇ ਅੱਗੇ ਜਾਂ ਸਿਸਟਮ ਦੇ ਅੱਗੇ ਝੁੱਕ ਕੇ ਆਪਣੇ ਵਾਪਸ ਵਤਨ ਜਨਮ ਭੋਏ ਨਹੀਂ ਆ ਸਕਦੇ ਸੀ। ਉਹ ਆ ਸਕਦੇ ਸਨ, ਬਟ ਉਹਨਾਂ ਨੇ ਆਪਣੇ ਅਸੂਲਾਂ ਨੂੰ ਮੇਨ ਰੱਖਿਆ। ਇੱਕ ਦੁਨੀਆ ਦੇ ਵਿੱਚ ਸਰੀਰਕ ਰੂਪ ਦੇ ਵਿੱਚ ਜਿਉਣ ਦੇ ਨਾਲ ਉਹਨਾਂ ਨੇ ਵਿਚਾਰਕ ਰੂਪ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਲੰਬਾ ਕਰਨ ਦੀ ਹੈ ਜਿਹੜੀ ਉਸ ਚੀਜ਼ ਨੂੰ ਚੂਜ਼ ਕੀਤਾ। ਔਰ ਤੁਸੀਂ ਭਾਈ ਗਜਿੰਦਰ ਸਿੰਘ ਜੀ ਬਾਰੇ ਸੁਣਿਆ, ਉਹਨਾਂ ਦੀ ਲਾਈਫ ਬਾਰੇ ਸੁਣਿਆ ਕਿ ਕੌਣ ਸਨ ਭਾਈ ਗਜਿੰਦਰ ਸਿੰਘ ਜੀ, ਔਰ ਉਮੀਦ ਹੈ ਕਿ ਤੁਸੀਂ ਇਸ ਇੰਟਰਵਿਊ ਨੂੰ ਵੀ ਪਸੰਦ ਕੀਤਾ ਹੋਵੇਗਾ। ਔਰ ਟਿਕਟੋਕ ਦੇ ਉੱਪਰ ਕਮੈਂਟ ਆਇਆ ਜੀ, ਉਹ ਸੰਧੂ ਹੁਣੀ ਕਹਿੰਦੇ ਅਸੀਂ ਪਹਿਲਾ ਪਾਰਟ ਮਿਸ ਕਰ ਗਏ ਜਦੋਂ ਆਪਾਂ ਭਾਈ ਅੰਮ੍ਰਿਤਪਾਲ ਹੋਰਾਂ ਦੇ ਚਾਚਾ ਜੀ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦੀ ਇੰਟਰਵਿਊ ਕੀਤੀ ਸੀ, ਔਰ ਇਹ ਦੋਨੇ ਇੰਟਰਵਿਊ ਤੁਹਾਨੂੰ ਪੂਰੀਆਂ ਅਪਲੋਡ ਕਰ ਦਿੱਤੀਆਂ ਜਾਣਗੀਆਂ ਸ਼ਾਮ ਤੱਕ।
Prime Punjab Media ਦੇ YouTube page ਦੇ ਉੱਪਰ ਤੁਸੀਂ, ਕਿਉਂਕਿ ਜਿਹੜਾ ਆਪਣਾ ਫੁੱਲ ਸ਼ੋਅ ਹੁੰਦਾ, ਪੂਰੇ ਸ਼ੋਅ ਦੀ ਇੰਟਰਵਿਊ ਸਿਰਫ YouTube ਦੇ ਉੱਪਰ ਪਾਈ ਜਾਂਦੀ ਹੈ। ਬਾਕੀ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ Prime Punjab Media ਨੂੰ Instagram, Facebook, TikTok, YouTube ਹਰ ਜਗ੍ਹਾ ਫੋਲੋ, ਸਬਸਕ੍ਰਾਈਬ ਕਰ ਸਕਦੇ ਹੋ। ਉੱਥੇ ਸ਼ਾਰਟ ਕਲਿੱਪ ਦੇ ਨਾਲ ਤੁਹਾਡੇ ਨਾਲ ਸਾਂਝ ਪਾਈ ਜਾਂਦੀ ਹੈ, ਬਟ ਮੋਸਟਲੀ ਜੋ ਪੂਰਾ ਫੁੱਲ ਸ਼ੋਅ ਹੁੰਦਾ ਇਹ Prime Punjab Media YouTube ਦਾ ਅਫੀਸ਼ੀਅਲ ਪੇਜ ਹੈ, ਉੱਥੇ ਤੁਸੀਂ ਜਾ ਕੇ ਇਹ ਸਾਰੀ ਦੋਨੇ ਇੰਟਰਵਿਊ ਜਿਹੜੀਆਂ ਸੁਣ ਸਕਦੇ ਹੋ। ਸ਼ਾਮ ਤੱਕ ਇਹ ਤੁਹਾਡੇ ਲਈ ਅਪਲੋਡ ਕਰ ਦਿੱਤੀਆਂ ਜਾਣਗੀਆਂ। ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਦੇ ਨਾਲ ਇੰਟਰਵਿਊ ਔਰ ਜਿਹੜੀ ਹੁਣ ਭਾਈ ਗਜਿੰਦਰ ਸਿੰਘ ਹੋਰਾਂ ਦੇ ਜੀਵਨ ਬਾਰੇ ਗੱਲਬਾਤ ਕੀਤੀ ਆ, ਇਹ ਦੋਨੇ ਇੰਟਰਵਿਊ ਤੁਸੀਂ ਪ੍ਰੋਪਰ ਵਾਰ-ਵਾਰ ਸੁਣ ਸਕਦੇ ਹੋ ਔਰ ਤੁਸੀਂ ਸੰਤ ਪਸੰਦ ਵੀ ਕਰਦੇ ਹੋ, ਸਾਥ ਵੀ ਦਿੰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।